ਖਲੀਲ ਜਿਬਰਾਨ ਦੀ ਇੱਕ ਕਹਾਣੀ ਬਾਗੀ ਰੂਹਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ ਅਤੇ ਨਾਵਲ ਸੁਣਦੇ ਰਹਿਣ ਲਈ YouTube channel Sweemedia ਗਿਆਰਾਂ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਸੋ ਆਓ ਕਹਾਣੀ ਸ਼ੁਰੂ ਕਰਦੇ ਹਾਂ, ਬਾਗੀ ਰੂਹਾਂ, ਲੇਖਕ ਖਲੀਲ ਜਿਬਰਾਨ। ਬੇਭਾਗਾ ਹੈ ਉਹ ਬੰਦਾ ਜੋ ਕਿਸੇ ਔਰਤ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਹੋਵੇ ਅਤੇ ਉਸ ਨੂੰ ਆਪਣੀ ਪਤਨੀ ਬਣਾ ਲਵੇ, ਆਪਣੇ ਖੂਨ ਪਸੀਨੇ ਦੀ ਕਮਾਈ ਉਸ ਤੋਂ ਵਾਰ ਦੇਵੇ, ਆਪਣੀ ਮਿਹਨਤ ਮਜ਼ਦੂਰੀ ਅਤੇ ਕੋਸ਼ਿਸ਼ਾਂ ਦਾ ਇਨਾਮ ਉਸ ਨੂੰ ਸੌਂਪ ਦੇਵੇ, ਪਰ ਫਿਰ ਉਸ ਨੂੰ ਅਚਾਨਕ ਇਹ ਪਤਾ ਲੱਗੇ ਕਿ ਉਹ ਕਿਸੇ ਹੋਰ ਨੂੰ ਦਿਲ ਦੇਈ ਬੈਠੀ ਹੈ, ਸਿਰਫ ਇਸ ਲਈ ਕਿ ਉਸ ਦੇ ਕਾਲੇ ਧਨ ਨਾਲ ਗੁਲਛਰੇ ਉਡਾ ਸਕੇ। ਉਹ ਔਰਤ ਬੇਭਾਗੀ ਹੈ ਜਿਸ ਨੇ ਮੂੰਹ ਜ਼ੋਰ ਜਵਾਨੀ ਦੇ ਨਸ਼ੇ 'ਚ ਆਪਣੇ ਆਪ ਨੂੰ ਇੱਕ ਮਰਦ ਦੇ ਹਵਾਲੇ ਕਰ ਦਿੱਤਾ ਹੋਵੇ, ਉਸ ਦੇ ਧਨ ਮਾਲ 'ਤੇ ਐਸ਼ ਕਰੀ ਜਾ ਹੋਵੇ, ਪ੍ਰੇਮ ਅਤੇ ਕੀਮਤੀ ਤੋਹਫੇ ਹੜੱਪਣ ਦੇ ਬਾਵਜੂਦ ਉਸ ਦੇ ਦਿਲ ਨੂੰ ਪ੍ਰੇਮ ਦੀ ਚਿੰਗਾਰੀ ਨੇ ਛੂਹਿਆ ਤੱਕ ਨਾ ਹੋਵੇ। ਉਹ ਆਪਣੀ ਆਤਮਾ ਨੂੰ ਉਹ ਹੁਲਾਰੇ ਤੱਕ ਨਾ ਦੇ ਸਕੀ ਹੋਵੇ ਜਿਸ ਨੂੰ ਰੱਬ ਇੱਕ ਮਰਦ ਦੀਆਂ ਅੱਖਾਂ ਰਾਹੀਂ ਔਰਤ ਦੇ ਦਿਲ 'ਚ ਦਰਸਾਉਂਦਾ ਹੈ। ਮੈਂ ਰਸ਼ੀਦ ਬੇਗਮਾਨ ਨੂੰ ਬਚਪਨ ਤੋਂ ਜਾਣਦਾ ਸਾਂ। ਉਹ ਲਿਬਨਾਨ ਦਾ ਰਹਿਣ ਵਾਲਾ ਸੀਗਾ। ਲਾਡ ਪਿਆਰ ਨਾਲ ਉਸ ਦਾ ਜਨਮ ਬੇਰੂਤ 'ਚ ਹੋਇਆ। ਬਹੁਤ ਪੁਰਾਣੇ ਅਤੇ ਅਮੀਰ ਖਾਨਦਾਨ ਨਾਲ ਸੰਬੰਧ ਰੱਖਦਾ ਸੀ, ਜਿਸ 'ਚ ਰਹਿਣ ਸਹਿਣ ਦਾ ਪੁਰਾਣਾ ਤਰੀਕਾ ਮੌਜੂਦ ਸੀ। ਰਸ਼ੀਦ ਨੂੰ ਬਜ਼ੁਰਗਾਂ ਦੀਆਂ ਉਹਨਾਂ ਗੱਲਾਂ ਦਾ ਜ਼ਿਕਰ ਕਰਨਾ ਚੰਗਾ ਲੱਗਦਾ ਸੀ ਜਿਨ੍ਹਾਂ ਰਾਹੀਂ ਉਸ ਦੇ ਪਿੱਤਰਾਂ ਦੀ ਸੱਜਣਤਾ ਅਤੇ ਮਾਣ ਪ੍ਰਗਟ ਹੁੰਦਾ ਹੋਵੇ। ਉਹ ਉਸ ਵੇਲੇ ਦੀ ਮੱਧ ਪੂਰਬ ਦੀ ਸੱਭਿਅਤਾ ਅਤੇ ਮਾਨਤਾਵਾਂ ਪਿੱਛੇ ਚੱਲਦਾ ਸੀਗਾ। ਹਾਲਾਂਕਿ ਰਸ਼ੀਦ ਬੜਾ ਨੇਕ ਦਿਲ ਅਤੇ ਸਾਊ ਸੀਗਾ, ਪਰ ਫਿਰ ਵੀ ਉਹ ਸੀਰੀਆ ਦੇ ਬਾਕੀ ਲੋਕਾਂ ਵਾਂਗ ਹੀ ਸੀ ਜੋ ਅਕਸਰ ਚੀਜ਼ਾਂ ਨੂੰ ਸਰਸਰੀ ਨਜ਼ਰ ਨਾਲ ਦੇਖਦੇ ਹਨ, ਪਰ ਉਹਨਾਂ ਦੇ ਅੰਦਰਲੇ ਤੱਤਾਂ 'ਤੇ ਬਿਲਕੁਲ ਵਿਚਾਰ ਨਹੀਂ ਕਰਦੇ। ਉਹ ਗੀਤ ਦੇ ਡੂੰਘੇ ਤੱਤ ਪਛਾਣਨ ਦੀ ਥਾਂ ਆਵਾਜ਼ ਨਾਲ ਹੀ ਝੂਮਦਿਆਂ ਆਨੰਦ ਲੈਂਦੇ ਹਨ, ਜੋ ਗੀਤ ਨੂੰ ਘੇਰੀ ਰੱਖਦੀਆਂ ਚੀਜ਼ਾਂ ਦੇ ਗੁਪਤ ਭੇਤਾਂ ਨੂੰ ਜਾਣਨ ਦੀ ਥਾਂ ਆਪਣੇ ਆਪ ਨੂੰ ਚਾਲੂ ਸੁੱਖਾਂ ਲਈ ਨਿਛਾਵਰ ਕਰ ਦਿੰਦੇ ਹਨ। ਰਸ਼ੀਦ ਬੇਗ ਉਹਨਾਂ ਬੰਦਿਆਂ 'ਚੋਂ ਸੀਗਾ ਜੋ ਪ੍ਰੇਮ ਪ੍ਰਗਟ ਕਰਨ ਜਾਂ ਚੀਜ਼ਾਂ ਤੇ ਬੰਦਿਆਂ ਦੇ ਸੰਬੰਧ 'ਚ ਅੰਦਾਜ਼ਾ ਲਾਉਣ 'ਚ ਜਲਦੀ ਕਰਦੇ ਹਨ ਅਤੇ ਪਿੱਛੋਂ ਸ਼ਰਮਾਉਂਦੇ ਅਤੇ ਪਛਤਾਉਂਦੇ ਹਨ। ਪਰ ਇਹ ਅਨੁਭਵ ਉਦੋਂ ਹੁੰਦਾ ਹੈ ਜਦੋਂ ਸਮਾਂ ਹੱਥੋਂ ਨਿਕਲ ਜਾਂਦਾ ਹੈ ਤੇ ਸ਼ਰਮ ਵਰ ਦੀ ਥਾਂ ਮੌਜ਼ੂ ਅਤੇ ਬੇਇੱਜ਼ਤੀ ਦਾ ਕਾਰਨ ਬਣ ਜਾਂਦੀ ਹੈ। ਇਹ ਅਜਿਹੇ ਗੁਣ ਅਤੇ ਆਦਤਾਂ ਸਨ ਜਿਨ੍ਹਾਂ ਕਾਰਨ ਰਸ਼ੀਦ ਨੇ ਰੋਜ਼ ਹਨੀ ਨਾਲ ਵਿਆਹ ਕਰ ਲਿਆ ਸੀਗਾ। ਇਸ ਤੋਂ ਪਹਿਲਾਂ ਹੀ ਕਿ ਦੋਵਾਂ ਦੇ ਦਿਲ ਮਿਲਦੇ ਅਤੇ ਸੱਚਾ ਪ੍ਰੇਮ ਸ਼ੁਰੂ ਹੁੰਦਾ, ਜੋ ਜ਼ਿੰਦਗੀ ਸਵਰਗ ਬਣਾ ਦਿੰਦਾ। ਮੈਂ ਕੁਝ ਸਾਲ ਬੈਰੂਤ ਤੋਂ ਬਾਹਰ ਰਿਹਾ ਅਤੇ ਜਦੋਂ ਮੁੜਿਆ ਤਾਂ ਰਸ਼ੀਦ ਨੂੰ ਮਿਲਣ ਗਿਆ। ਕੀ ਦੇਖਦਾ, ਮਾੜਚੂ ਜਿਹਾ ਸਰੀਰ, ਪੀਲਾ ਭੂਕ ਚਿਹਰਾ, ਗਮ ਭਰਿਆ ਮੁਹਾਂਦਰਾ, ਚਿੱਤ ਚਿੰਤਤ ਅੱਖਾਂ ਅਤੇ ਉਦਾਸ ਨਜ਼ਰਾਂ ਉਸ ਦੇ ਦਿਲ ਦੀ ਬਰਬਾਦੀ ਅਤੇ ਅੰਧਕਾਰ ਦਾ ਹਾਲ ਦੱਸ ਰਹੀਆਂ ਸਨ। ਬਾਹਰੋਂ ਤਾਂ ਮੈਨੂੰ ਉਸ ਦੀ ਪਰੇਸ਼ਾਨੀ ਦਾ ਕਾਰਨ ਪਤਾ ਨਹੀਂ ਲੱਗ ਰਿਹਾ ਸੀਗਾ, ਪਰ ਪੁੱਛਿਆ, ਮੈਨੂੰ ਤੈਨੂੰ ਕੀ ਹੋ ਗਿਆ ਰਸ਼ੀਦ? ਤੇਰੀ ਉਹ ਮੁਸਕਾਨ ਕਿੱਧਰ ਗਈ ਜੋ ਤੇਰੇ ਚਿਹਰੇ ਤੋਂ ਕਿਰਨਾਂ ਵਾਂਗ ਨਿਕਲਦੀ ਸੀ? ਕੀ ਕੋਈ ਪਿਆਰਾ ਹਮੇਸ਼ਾ ਲਈ ਵਿਛੜ ਗਿਆ ਹੈ ਜਾਂ ਕੋਈ ਧਾੜ ਪਈ ਹੈ ਕਿ ਤੇਰੀ ਖੁਸ਼ਹਾਲੀ ਗੁੰਮ ਹੋ ਗਈ ਆ? ਤੈਨੂੰ ਦੋਸਤੀ ਦਾ ਵਾਸਤਾ, ਮੈਨੂੰ ਦੱਸ, ਕੀ ਕਟਕ ਚੜ੍ਹਿਆ ਆ ਕਿ ਤੇਰਾ ਦਿਲ ਅਤੇ ਸਰੀਰ ਹਾਰਿਆ ਪਿਆ ਆ? ਦਰਦ ਭਰੀਆਂ ਨਜ਼ਰਾਂ ਨਾਲ ਦੇਖਦਿਆਂ ਰਸ਼ੀਦ ਬੋਲਿਆ ਇੰਜ ਜਿਵੇਂ ਮੈਂ ਉਸ ਨੂੰ ਚੰਗੇ ਦਿਨਾਂ ਦੀ ਯਾਦ ਦਿਵਾਈ ਹੋਵੇ ਜੋ ਹੁਣ ਨਹੀਂ ਰਹੇ ਗੇ। ਉਸ ਅੱਖਾਂ ਬੰਦ ਕਰ ਲਈਆਂ ਅਤੇ ਨਿਰਾਸ਼ਾ ਅਤੇ ਦੁੱਖ ਭਰੀ ਆਵਾਜ਼ 'ਚ ਬੋਲਿਆ, ਜੇ ਕਿਸੇ ਦਾ ਕੋਈ ਦੋਸਤ ਮਰ ਜਾਏ ਤਾਂ ਉਹ ਆਪਣੇ ਆਲੇ-ਦੁਆਲੇ ਕਿਸੇ ਹੋਰ ਦੋਸਤ ਨੂੰ ਬਣਾ ਕੇ ਸਬਰ ਕਰ ਲੈਂਦਾ ਹੈ। ਜੇ ਦੌਲਤ ਗੁੰਮ ਹੋ ਜਾਵੇ ਤਾਂ ਇਹ ਸੋਚ ਕੇ ਕਿ ਅਜੇ ਤਾਂ ਮੈਂ ਚੰਗਾ ਭਲਾ ਤਕੜਾ ਹਾਂ, ਹੋਰ ਕਮਾ ਸਕਦਾ ਹਾਂ, ਉਹ ਆਪਣੇ ਮਾੜੇ ਦਿਨ ਭੁੱਲ ਜਾਂਦਾ ਹੈ। ਪਰ ਜੇ ਕਿਸੇ ਦੇ ਮਨ ਦੀ ਸ਼ਾਂਤੀ ਚਲੀ ਜਾਵੇ ਤਾਂ ਉਹ ਕੀ ਕਰੇ? ਫਿਰ ਤਾਂ ਮੌਤ ਹੀ ਆਪਣਾ ਹੱਥ ਵਤਾਊਗੀ ਨਾ, ਆਪਣੇ ਬੇਰਹਿਮ ਪੰਜੇ ਨਾਲ ਦਬਾਊਗੀ ਨਾ। ਪਰ ਉਹ ਮਰ ਨਹੀਂ ਸਕੇਗਾ। ਇੱਥੋਂ ਤੱਕ ਕਿ ਹੱਸਦੀ ਵਸਦੀ ਜ਼ਿੰਦਗੀ ਦੀਆਂ ਉਂਗਲੀਆਂ ਉਸ ਨੂੰ ਛੂਹ ਕੇ ਚਿਹਰੇ 'ਤੇ ਖੁਸ਼ੀ ਅਤੇ ਮੁਸਕਾਨ ਦੇ ਚਿੰਨ੍ਹ ਪੈਦਾ ਕਰ ਦੇਣਗੀਆਂ। ਹੋਣੀ ਅਚਾਨਕ ਆਉਂਦੀ ਹੈ। ਬੇਹੋਸ਼ੀ ਦੇ ਪਲਾਂ 'ਚ ਉਹ ਆਪਣੀਆਂ ਭਿਆਨਕ ਅੱਖਾਂ ਤੁਹਾਡੀਆਂ ਅੱਖਾਂ 'ਚ ਪਾ ਕੇ ਤੁਹਾਨੂੰ ਗਰਦਨੋਂ ਪਟਕ ਲੈਂਦੀ ਹੈ ਅਤੇ ਬੜੀ ਬੇਰਹਿਮੀ ਨਾਲ ਜ਼ਮੀਨ 'ਤੇ ਪਟਕਾ ਕੇ ਮਾਰਦੀ ਹੈ, ਆਪਣੇ ਫੌਲਾਦੀ ਪੈਰਾਂ ਨਾਲ ਕੁਚਲ ਦਿੰਦੀ ਹੈ, ਤੁਹਾਡੀ ਖਿੱਲੀ ਉਡਾਉਂਦੀ ਹੈ, ਤੁਰਦੀ ਬਣਦੀ ਹੈ। ਕੁਝ ਸਮੇਂ ਪਿੱਛੋਂ ਸ਼ਰਮਸਾਰ ਹੋਈ ਮੁੜਦੀ ਹੈ, ਆਪਣੇ ਕੋਮਲ ਹੱਥਾਂ ਨਾਲ ਤੁਹਾਨੂੰ ਉਠਾਉਂਦੀ ਹੈ ਅਤੇ ਆਸ ਦੇ ਗੀਤ ਗਾ ਕੇ ਤੁਹਾਡੇ ਅੰਦਰ ਹਿੱਲ-ਜੁਲ ਪੈਦਾ ਕਰ ਦਿੰਦੀ ਹੈ, ਨਵਾਂ ਭਰੋਸਾ ਅਤੇ ਨਵੀਆਂ ਇੱਛਾਵਾਂ ਉਗਮਾਉਂਦੀ ਹੈ। ਪਰ ਜੇ ਤੁਹਾਡੇ ਭਾਗਾਂ ਵਿੱਚ ਇਹ ਲਿਖਿਆ ਹੋਵੇ ਕਿ ਤੁਹਾਡੀ ਹੋਂਦ ਦੇ ਕਾਰਨ ਉਹ ਚੀਜ਼ ਉੱਡ ਜਾਵੇ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਅਤੇ ਜਿਸ ਨੂੰ ਪਾਉਣ ਲਈ ਆਪਣੇ ਦਿਲ ਦਾ ਟੁਕੜਾ ਅਤੇ ਪੀਣ ਲਈ ਅੱਖਾਂ ਦਾ ਨੂਰ ਦਿੰਦੇ ਰਹੇ ਹੋ, ਜਿਸ ਨੇ ਤੁਹਾਨੂੰ ਆਪਣੇ ਦਿਲ 'ਚ ਬਿਠਾ ਰੱਖਿਆ ਹੋਵੇ ਅਤੇ ਜਿਸ ਦੀ ਖੁਰਾਕ ਤੁਹਾਡਾ ਕਲੇਜਾ ਹੋਵੇ, ਤਾਂ ਤੁਹਾਡਾ ਕੀ ਹਾਲ ਹੋਊਗਾ ਜਦੋਂ ਤੁਸੀਂ ਇਹ ਦੇਖੋਗੇ ਤੁਹਾਡੀ ਚਿੜੀ ਤੁਹਾਡੇ ਹੱਥੋਂ ਨਿਕਲ ਗਈ ਹੈ ਤੇ ਬੱਦਲਾਂ ਤੱਕ ਜਾ ਪਹੁੰਚੀ ਹੈ, ਫਿਰ ਹੇਠਾਂ ਉਤਰੀ ਪਰ ਕਿਸੇ ਦੂਜੇ ਪਿੰਜਰੇ 'ਚ ਜਾ ਵੜੀ ਜਿਸ ਦੇ ਮੁੜਨ ਦੀ ਕੋਈ ਆਸ ਹੀ ਨਹੀਂ ਗੀ। ਫਿਰ ਕੀ ਕਰੋਗੇ? ਰੱਬ ਦੇ ਵਾਸਤੇ ਦੱਸੋ, ਕੀ ਕਰੋਗੇ? ਤੁਹਾਨੂੰ ਧੀਰਜ ਅਤੇ ਚੈਨ ਕਿਵੇਂ ਮਿਲੂਗਾ? ਤੁਹਾਡੀਆਂ ਉਮੀਦਾਂ ਕਿਵੇਂ ਜਿਉਂਦੀਆਂ ਰਹਿ ਸਕਣਗੀਆਂ? ਮੈਨੂੰ ਜਾਪਿਆ ਕਿ ਰਸ਼ੀਦ ਦਾ ਇਹ ਕਹਿੰਦਿਆਂ ਜਿਵੇਂ ਦਮ ਘੁੱਟ ਰਿਹਾ ਹੋਵੇ, ਉਸਦੀ ਆਤਮਾ ਤੜਪ ਰਹੀ ਹੋਵੇ। ਉਹ ਅਚਾਨਕ ਉੱਠ ਖੜ੍ਹਿਆ ਅਤੇ ਇੱਦਾਂ ਕੰਬਣ ਲੱਗਾ ਜਿਵੇਂ ਹਵਾ ਦੇ ਬੁੱਲੇ ਨਾਲ ਘਾਹ ਦੀ ਸੁੱਕੀ ਪੱਤੀ ਹਿੱਲਦੀ ਹੈ। ਪਰ ਉਹ ਆਪਣੇ ਹੱਥ ਅੱਗੇ ਨੂੰ ਇੱਦਾਂ ਕੀਤੇ ਜਿਵੇਂ ਉਹ ਆਪਣੀਆਂ ਟੇਢੀਆਂ ਉਂਗਲਾਂ ਨਾਲ ਕਿਸੇ ਚੀਜ਼ ਨੂੰ ਫੜ ਕੇ ਟੁਕੜੇ-ਟੁਕੜੇ ਕਰ ਦੇਣਾ ਚਾਹੁੰਦਾ ਹੋਵੇ। ਉਸ ਦੀਆਂ ਅੱਖਾਂ 'ਚ ਖੂਨ ਉਤਰ ਰਿਹਾ ਸੀ ਅਤੇ ਉਹ ਚਿਹਰਾ ਗੁੱਸੇ ਨਾਲ ਭਖ ਰਿਹਾ ਸੀ। ਅੱਖਾਂ ਬਾਹਰ ਨੂੰ ਨਿਕਲ-ਨਿਕਲ ਆ ਰਹੀਆਂ ਸਨ ਅਤੇ ਬੁੱਲ੍ਹ ਫੜਕ ਰਹੇ ਸਨ। ਉਸ ਵੇਲੇ ਮੇਰੇ ਵੱਲ ਦੇਖਿਆ।
ਉਸ ਦੇ ਚਿਹਰੇ ਦਾ ਰੰਗ ਪਹਿਲਾਂ ਵਾਂਗ ਹੋ ਗਿਆ। ਜੋਸ਼ ਅਤੇ ਗੁੱਸਾ ਗੁੱਸਾ ਦਰਦ ਅਤੇ ਦੁੱਖ 'ਚ ਬਦਲ ਗਿਆ। ਰੋਂਦਿਆਂ ਬੋਲਿਆ, "ਇਹ ਉਹ ਜਨਾਨੀ ਹੈ ਜਿਸ ਨੂੰ ਮੈਂ ਗਰੀਬੀ ਤੇ ਗੁਲਾਮੀ ਦੇ ਟੋਏ 'ਚੋਂ ਬਾਹਰ ਕੱਢਿਆ, ਉਸ ਦੇ ਮੂਹਰੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ, ਉਸ ਨੂੰ ਇਸ ਯੋਗ ਬਣਾਇਆ ਕਿ ਉਹਦੀ ਸ਼ਾਹੀ ਜ਼ਿੰਦਗੀ ਦੇਖ ਕੇ ਦੂਜੀਆਂ ਔਰਤਾਂ ਮੱਚਣ। ਉਹ ਔਰਤ ਜਿਸ ਨੂੰ ਮੈਂ ਦਿਲੋਂ ਪਿਆਰ ਕਰਦਾ ਸਾਂ ਅਤੇ ਜਿਸ ਦੇ ਪੈਰਾਂ 'ਚ ਮੈਂ ਆਪਣੀ ਹੋਂਦ ਸਾਰੀ ਦੀ ਉਲੱਦ ਦਿੱਤੀ ਸੀਗੀ। ਉਹ ਔਰਤ ਜਿਸ ਦਾ ਮੈਂ ਸੱਚਾ ਸਾਥੀ, ਸੱਚਾ ਦੋਸਤ, ਸੱਚਾ ਵਫ਼ਾਦਾਰ ਪਤੀ ਸਾਂ, ਉਹ ਮੈਨੂੰ ਧੋਖਾ ਦੇ ਕੇ ਅਪਮਾਨ ਦਾ ਜੀਵਨ ਗੁਜ਼ਾਰਨ ਲਈ ਦੂਜੇ ਬੰਦੇ ਕੋਲ ਚਲੀ ਗਈ ਹੈ। ਉਹ ਔਰਤ ਜਿਸ ਦਾ ਮੈਂ ਪ੍ਰੇਮੀ ਸਾਂ, ਉਹ ਖੂਬਸੂਰਤ ਪੰਛੀ ਜਿਸ ਨੂੰ ਮੈਂ ਆਪਣੇ ਦਿਲ ਦੀਆਂ ਧੜਕਣਾਂ ਦਿੱਤੀਆਂ, ਆਪਣੀ ਛਾਤੀ ਨੂੰ ਉਸ ਦਾ ਪਿੰਜਰਾ ਬਣਾਇਆ, ਉਹ ਚਿੜੀ ਮੇਰੇ ਹੱਥੋਂ ਨਿਕਲ ਗਈ। ਮੈਂ ਉਸ ਨੂੰ ਪਵਿੱਤਰ ਦੇਵੀ ਸਮਝਦਾ ਸਾਂ। ਉਸ ਦੇ ਪ੍ਰੇਮ ਨੇ ਮੇਰੇ ਪ੍ਰੇਮ ਦੇ ਬਾਗ ਨੂੰ ਫੁੱਲ ਖਿੜਾਏ ਸਨ। ਹੁਣ ਉਹ ਮੈਨੂੰ ਇੱਕ ਭਿਆਨਕ ਸ਼ੈਤਾਨ ਦਾ ਰੂਪ ਜਾਪਦੀ ਹੈ ਜੋ ਹਨੇਰੇ ਦੇ ਟੋਏ ਜਾ ਡਿੱਗੀ ਹੈ, ਤਾਂ ਕਿ ਉਸ ਨੂੰ ਉਸ ਦੇ ਪਾਪਾਂ ਅਤੇ ਕਾਲੀਆਂ ਕਰਤੂਤਾਂ ਦੀ ਸਜ਼ਾ ਮਿਲ ਸਕੇ।" ਉਸ ਨੇ ਆਪਣੇ ਚਿਹਰੇ 'ਤੇ ਹੱਥ ਰੱਖ ਲਏ, ਜਿਵੇਂ ਆਪਣੇ ਆਪ ਨੂੰ ਆਪੇ ਤੋਂ ਲੁਕੋ ਰਿਹਾ ਹੋਵੇ। ਉਹ ਕੁਝ ਦੇਰ ਲਈ ਸ਼ਾਂਤ ਹੋ ਗਿਆ। ਉਸ ਇੱਕ ਡੂੰਘਾ ਸਾਹ ਲੈਂਦਿਆਂ ਕਿਹਾ, "ਬੱਸ, ਮੈਂ ਤੈਨੂੰ ਇੰਨਾ ਹੀ ਦੱਸ ਸਕਦਾ ਹਾਂ। ਮਿਹਰਬਾਨੀ ਤੇਰੀ, ਮੈਨੂੰ ਇਹਦੋਂ ਹੋਰ ਵੱਧ ਕੁਝ ਨਾ ਪੁੱਛੀਂ। ਮੇਰੇ ਮਾੜੇ ਭਾਗਾਂ ਨੂੰ ਨਾ ਖੁਰਚੀਂ। ਹੋ ਸਕਦਾ ਹੈ ਮੈਂ ਸ਼ਾਂਤੀ ਨਾਲ ਮਰ ਸਕਾਂ।" ਮੈਂ ਆਪਣੀਆਂ ਅੱਖਾਂ 'ਚ ਹੰਝੂ ਅਤੇ ਦਿਲ 'ਚ ਦਰਦ ਲਈ ਉੱਥੋਂ ਤੁਰ ਪਿਆ ਸੀਗਾ। ਨਾ ਤਾਂ ਮੇਰੇ ਸ਼ਬਦਾਂ 'ਚ ਇੰਨੀ ਤਾਕਤ ਸੀਗੀ ਕਿ ਮੈਂ ਉਸ ਨੂੰ ਦਿਲਾਸਾ ਦੇ ਸਕਦਾ ਅਤੇ ਨਾ ਹੀ ਮੈਂ ਉਸ ਨੂੰ ਇਸ ਨਿਰਾਸ਼ਾ 'ਚੋਂ ਬਾਹਰ ਕੱਢ ਸਕਣ ਦੇ ਯੋਗ ਸਾਂ। ਕੁਝ ਦਿਨਾਂ ਪਿੱਛੋਂ ਮੈਂ ਪਹਿਲੀ ਵਾਰ ਰੋਜ਼ ਹਨੀ ਨੂੰ ਮਿਲਿਆ। ਇੱਕ ਝੌਂਪੜੀ 'ਚ ਜੋ ਰੁੱਖਾਂ ਅਤੇ ਫੁੱਲਾਂ ਨਾਲ ਘਿਰੀ ਹੋਈ ਸੀ। ਉਸ ਨੇ ਰਸ਼ੀਦ ਦਾ ਦਿਲ ਤੋੜਿਆ ਸੀਗਾ, ਮੈਨੂੰ ਵੀ ਜਾਣਦੀ ਸੀਗੀ। ਜਦੋਂ ਮੈਂ ਉਸ ਦੀਆਂ ਸੁੰਦਰ ਅੱਖਾਂ ਦੇਖੀਆਂ, ਉਸ ਦੀ ਮਿੱਠੀ ਆਵਾਜ਼ ਸੁਣੀ ਤੇ ਮੈਂ ਆਪਣੇ ਦਿਲ ਨੂੰ ਕਿਹਾ ਕਿ ਇਸ ਜਨਾਨੀ ਨੂੰ ਨਫ਼ਰਤ ਕੀਤੀ ਜਾ ਸਕਦੀ ਹੈ ਅਤੇ ਕੀ ਇਸ ਸੋਹਣੇ ਚਿਹਰੇ ਪਿੱਛੇ ਇੱਕ ਪਾਪੀ ਆਤਮਾ ਅਤੇ ਦੋਸ਼ੀ ਦਿਲ ਲੁਕਿਆ ਹੋਇਆ ਹੈ? ਕੀ ਇਹ ਔਰਤ ਬੇਵਫ਼ਾ ਹੋ ਸਕਦੀ ਹੈ ਅਤੇ ਕੀ ਇਹ ਉਹੀ ਔਰਤ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਇੱਕ ਸੁੰਦਰ ਪੰਛੀ ਦੇ ਰੂਪ ਵਿੱਚ ਸੱਪ ਹੈ? ਮੈਂ ਫਿਰ ਆਪਣੇ ਹੀ ਮਨ 'ਚ ਕਿਹਾ, ਜਿਸ ਚੀਜ਼ ਨੇ ਉਸ ਬਦਨਸੀਬ ਰਸ਼ੀਦ ਨੂੰ ਬਰਬਾਦ ਕੀਤਾ ਹੈ, ਕੀ ਇਹ ਉਹੀ ਸੋਹਣਾ ਚਿਹਰਾ ਹੈ? ਅਤੇ ਕੀ ਅਸੀਂ ਦੇਖਿਆ ਸੁਣਿਆ ਨਹੀਂ ਕਿ ਇਹ ਬਾਹਰੀ ਤਾਮਝਾਮ ਅੰਦਰਲੀ ਬਰਬਾਦੀ ਅਤੇ ਡੂੰਘੇ ਦੁੱਖਾਂ ਦਾ ਕਾਰਨ ਬਣ ਜਾਂਦੀ ਹੈ? ਕੀ ਉਹੀ ਚੰਨ ਜੋ ਕਵੀਆਂ ਦੀਆਂ ਮਹੀਨ ਕਲਪਨਾਵਾਂ 'ਚ ਪ੍ਰਗਟ ਹੁੰਦਾ ਹੈ, ਸਮੁੰਦਰ 'ਚ ਜਵਾਰ ਭਾਟਾ ਪੈਦਾ ਕਰਕੇ ਤੂਫਾਨ ਦਾ ਕਾਰਨ ਨਹੀਂ ਬਣ ਸਕਦਾ ਗਾ? ਅਸੀਂ ਦੋਵੇਂ ਬਹਿ ਗਏ ਅਤੇ ਇਉਂ ਜਾਪਿਆ ਜਿਵੇਂ ਉਸਨੇ ਮੇਰੇ ਵਿਚਾਰ ਪੜ੍ਹ ਲਏ ਹੋਣ ਅਤੇ ਉਹ ਨਹੀਂ ਸੀ ਚਾਹੁੰਦੀ ਕਿ ਮੇਰਿਆਂ ਸੰਸ਼ਿਆਂ ਵਿਚਾਲੇ ਜੋ ਘੋਲ ਚੱਲ ਰਿਹਾ ਹੈ ਉਹ ਹੋਰ ਚੱਲੀ ਜਾਵੇ। ਆਪਣੀ ਠੋਡੀ 'ਤੇ ਉਂਗਲ ਰੱਖ ਕੇ ਸੰਗੀਤ ਵਰਗੀ ਮਿੱਠੀ ਆਵਾਜ਼ ਵਿੱਚ ਬੋਲੀ, "ਮੈਂ ਇਸ ਤੋਂ ਪਹਿਲਾਂ ਤੁਹਾਨੂੰ ਕਦੇ ਨਹੀਂ ਮਿਲੀ, ਪਰ ਤੁਹਾਡੇ ਵਿਚਾਰ ਲੋਕਾਂ ਕੋਲੋਂ ਸੁਣ ਚੁੱਕੀ ਹਾਂ। ਮੈਂ ਸੁਣਿਆ ਹੈ ਕਿ ਤੁਸੀਂ ਦੁਖੀ ਔਰਤ 'ਤੇ ਕਿਰਪਾ ਦੀ ਨਜ਼ਰ ਰੱਖਦੇ ਹੋ। ਉਹਨਾਂ ਦੀਆਂ ਕਮਜ਼ੋਰੀਆਂ ਨਾਲ ਤੁਹਾਨੂੰ ਹਮਦਰਦੀ ਅਤੇ ਉਹਨਾਂ ਦੇ ਦੁੱਖਾਂ ਬਾਰੇ ਤੁਹਾਨੂੰ ਪੂਰਾ ਚਾਨਣ ਹੈ। ਇਸ ਲਈ ਮੈਂ ਚਾਹੁੰਦੀ ਹਾਂ ਕਿ ਆਪਣੇ ਦਿਲ ਦਾ ਹਾਲ ਸੁਣਾਵਾਂ ਤੁਹਾਨੂੰ।
ਅਤੇ ਉਸ ਨੂੰ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਾਂ, ਤਾਂ ਕਿ ਤੁਸੀਂ ਮੇਰੀਆਂ ਕਮਜ਼ੋਰੀਆਂ ਨੂੰ, ਮੁਸੀਬਤਾਂ ਨੂੰ ਦੇਖ ਸਕੋ ਅਤੇ ਲੋਕਾਂ ਨੂੰ ਦੱਸ ਸਕੋ ਕਿ ਮੈਂ ਬੇਵਫਾ ਨਹੀਂ ਹਾਂ। ਮੇਰੀ ਉਮਰ ਅਠਾਰਾਂ ਸਾਲ ਦੀ ਸੀਗੀ ਜਦੋਂ ਮੈਨੂੰ ਰਸ਼ੀਦ ਟੱਕਰਿਆ। ਇਹ ਚਾਲੀਆਂ ਸਾਲਾਂ ਦਾ ਸੀਗਾ। ਉਸ ਨੂੰ ਮੇਰੇ ਨਾਲ ਪ੍ਰੇਮ ਹੋ ਗਿਆ। ਲੋਕਾਂ ਅਨੁਸਾਰ ਉਸ ਨੇ ਮੈਨੂੰ ਆਪਣੀ ਬਣਾ ਕੇ ਆਪਣੇ ਸ਼ਾਨਦਾਰ ਘਰ ਦੀ ਮਾਲਕਣ ਬਣਾਇਆ। ਕੀਮਤੀ ਕੱਪੜਿਆਂ ਅਤੇ ਗਹਿਣਿਆਂ ਦਾ ਕੋਈ ਅੰਤ ਨਹੀਂ ਸੀਗਾ। ਉਹ ਆਪਣੇ ਦੋਸਤਾਂ ਮੂਹਰੇ ਮੈਨੂੰ ਇੱਕ ਅਨੋਖੀ ਚੀਜ਼ ਦੇ ਰੂਪ ਵਿੱਚ ਪੇਸ਼ ਕਰਦਾ ਸੀਗਾ। ਉਸ ਦੇ ਮਿੱਤਰ ਅਤੇ ਜਾਣ ਪਛਾਣ ਵਾਲੇ ਮੇਰੇ ਵੱਲ ਹੈਰਾਨੀ ਨਾਲ ਦੇਖਦੇ ਸਨ ਤਾਂ ਰਸ਼ੀਦ ਦੇ ਬੁੱਲ੍ਹਾਂ 'ਤੇ ਜਿੱਤ ਦੀ ਮੁਸਕਰਾਹਟ ਨੱਚਣ ਲੱਗਦੀ ਸੀ। ਜਦੋਂ ਔਰਤਾਂ ਮੇਰੀ ਵਡਿਆਈ ਕਰਦੀਆਂ ਤਾਂ ਉਹ ਫੁੱਲ ਕੇ ਕੁੱਪਾ ਹੋ ਜਾਂਦਾ, ਪਰ ਹੋ ਸਕਦਾ ਰਸ਼ੀਦ ਤੀਵੀਆਂ ਦੀਆਂ ਉਹ ਕਾਨਾਫੂਸੀਆਂ ਨਹੀਂ ਸੁਣਦਾ ਸੀਗਾ ਜੋ ਉਹ ਅਕਸਰ ਕਰਦੀਆਂ। ਕੋਈ ਕਹਿੰਦੀ, ਇਹ ਰਸ਼ੀਦ ਬੇਗ ਦੀ ਪਤਨੀ ਹੈ ਜਾਂ ਗੋਦ ਲਈ ਹੋਈ ਕੁੜੀ? ਦੂਜੀ ਬੋਲਦੀ, ਜੇ ਰਸ਼ੀਦ ਆਪਣੀ ਜਵਾਨੀ ਵੇਲੇ ਵਿਆਹ ਕਰਦਾ ਤਾਂ ਉਸ ਦੀ ਪਹਿਲੀ ਔਲਾਦ ਦੀ ਉਮਰ ਰੋਜ਼ ਹਨੀ ਨਾਲੋਂ ਵੱਡੀ ਹੁੰਦੀ। ਇਹ ਸਭ ਕੁਝ ਉਸ ਵੇਲੇ ਬੀਤਿਆ ਜਦੋਂ ਮੈਂ ਜ਼ਿੰਦਗੀ ਦੇ ਭੇਤਾਂ ਤੋਂ ਵਾਕਫ ਨਹੀਂ ਸਾਂ ਹੋਈਗੀ। ਮੇਰੇ ਦਿਲ 'ਚ ਪਿਆਰ ਦੀ ਪਵਿੱਤਰ ਚਿੰਗਾਰੀ ਨਹੀਂ ਚਮਕੀ ਸੀਗੀ। ਮੇਰੇ ਅੰਦਰ ਸੁੱਖ ਦੁੱਖ ਦਾ ਬੀਜ ਨਹੀਂ ਸੀ ਬੀਜਿਆ ਗਿਆ ਗਾ। ਹਾਂ, ਇਹ ਸਭ ਕੁਝ ਉਸ ਵੇਲੇ ਹੋਇਆ ਜਦੋਂ ਮੈਂ ਸ਼ਾਹੀ ਪਹਿਰਾਵੇ ਅਤੇ ਕੀਮਤੀ ਗਹਿਣਿਆਂ ਨੂੰ ਹੀ ਸੱਚੀ ਮਰਿਆਦਾ ਸਮਝਦੀ ਸੀਗੀ ਅਤੇ ਮੈਂ ਨੀਂਦਰ ਤੋਂ ਜਾਗੀ ਨਹੀਂ ਸਾਂ। ਪਰ ਜਦੋਂ ਚਾਨਣ ਸਮਾਂ ਸਮੇਂ ਨੇ ਮੇਰੇ ਦਿਲ ਦੇ ਸੁੰਨੇਪਨ ਨੂੰ ਭਰ ਦਿੱਤਾ ਅਤੇ ਪਵਿੱਤਰ ਅੱਗ ਨੇ ਮੇਰੇ ਦਿਲ 'ਚ ਇੱਕ ਤਪਸ਼ ਜਿਹੀ ਪੈਦਾ ਕਰ ਦਿੱਤੀ, ਤਾਂ ਮੇਰੀ ਆਤਮਾ ਕਸ਼ਟ ਮਹਿਸੂਸ ਕਰਨ ਲੱਗੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਮੇਰੇ ਸੱਜੇ ਖੱਬੇ ਖੰਭ ਖਿੱਲਰ ਰਹੇ ਹਨ ਅਤੇ ਮੈਨੂੰ ਉਡਾ ਕੇ ਪ੍ਰੇਮ ਦੇ ਅਸਮਾਨ ਵੱਲ ਲੈ ਕੇ ਜਾ ਰਹੇ ਜਾਣਾ ਚਾਹੁੰਦੇ ਹਨ। ਪਰ ਜਦੋਂ ਮੈਂ ਆਪਣੇ ਆਪ ਨੂੰ ਧਰਮ ਸ਼ਾਸਤਰ ਦੀਆਂ ਉਹਨਾਂ ਜ਼ੰਜੀਰਾਂ 'ਚ ਜਕੜਿਆ ਮਹਿਸੂਸ ਕੀਤਾ ਜਿਨ੍ਹਾਂ ਮੇਰੇ ਸਰੀਰ ਨੂੰ ਉਹਨਾਂ ਬੰਧਨਾਂ ਵਿੱਚ ਅਤੇ ਉਸ ਧਰਮ ਸ਼ਾਸਤਰ ਨੂੰ ਸਮਝਣ ਤੋਂ ਪਹਿਲਾਂ ਹੀ ਜਕੜ ਲਿਆ ਸੀਗਾ, ਤਾਂ ਮੈਂ ਕੰਬ ਉੱਠੀ। ਜਦ ਮੈਨੂੰ ਇਹ ਗੱਲਾਂ ਪਤਾ ਲੱਗੀਆਂ ਤਾਂ ਮੈਨੂੰ ਜਾਪਿਆ ਕਿ ਇਸਤਰੀ ਦਾ ਆਨੰਦ ਉਸਦੇ ਪਤੀ ਦੀ ਪਵਿੱਤਰਤਾ, ਮਹਾਨਤਾ, ਸਹਿਣਸ਼ੀਲਤਾ ਅਤੇ ਕੁਰਬਾਨੀ ਨਾਲ ਨਹੀਂ ਹੁੰਦਾ, ਸਗੋਂ ਉਸ ਪਿਆਰ ਤੋਂ ਹੈ ਜੋ ਉਸ ਦੀ ਆਤਮਾ ਨੂੰ ਪੁਰਸ਼ ਦੀ ਆਤਮਾ ਨਾਲ ਮਿਲਾ ਦਿੰਦਾ ਹੈ ਅਤੇ ਉਸ ਦੇ ਪਿਆਰ ਨੂੰ ਪਤੀ ਦੇ ਦਿਲ ਨਾਲ ਬੰਨ੍ਹ ਕੇ ਦੋਨਾਂ ਨੂੰ ਦੋ ਸਰੀਰ ਅਤੇ ਇੱਕ ਪ੍ਰਾਣ ਕਰ ਦਿੰਦਾ ਹੈ। ਜਦੋਂ ਇਹ ਦੁਖਦਾਈ ਸੱਚ ਮੇਰੇ ਸਾਹਮਣੇ ਉਜਾਗਰ ਹੋਇਆ ਤਾਂ ਮੈਂ ਦੇਖਿਆ ਕਿ ਮੈਂ ਰਸ਼ੀਦ ਦੇ ਘਰ ਵਿੱਚ ਇੱਕ ਚੋਰ ਵਾਂਗ ਹਾਂ। ਉਸ ਦੀ ਰੋਟੀ ਖਾਂਦੀ ਹਾਂ ਅਤੇ ਰਾਤ ਦੇ ਹਨੇਰੇ 'ਚ ਲੁਕ ਜਾਂਦੀ ਹਾਂ। ਮੈਂ ਸਮਝ ਲਿਆ ਸੀ ਕਿ ਉਸ ਨਾਲ ਬੀਤ ਰਿਹਾ ਸਮਾਂ ਇੱਕ ਅਜਿਹਾ ਝੂਠ ਹੈ ਜੋ ਮੇਰੇ ਮੱਥੇ 'ਤੇ ਧੋਖੇਬਾਜ਼ੀ ਦੇ ਸੜਦੇ ਅੱਖਰਾਂ ਨਾਲ ਲਿਖਿਆ ਜਾ ਰਿਹਾ ਹੈ। ਧਰਤੀ ਅਤੇ ਅਸਮਾਨ ਉਸ ਨੂੰ ਦੇਖ ਰਹੇ ਹਨ। ਮੈਂ ਉਸ ਦੀ ਨੇਕੀ ਅਤੇ ਕਿਰਪਾ ਦੇ ਬਦਲੇ ਮੈਂ ਉਸ ਨਾਲ ਦਿਲੀ ਪ੍ਰੇਮ ਨਹੀਂ ਕਰ ਸਕਦੀ ਗੀ। ਮੈਂ ਚਾਹੁੰਦੀ ਸਾਂ ਚਾਹੁੰਦੀ ਤਾਂ ਸਾਂ, ਪਰ ਪ੍ਰੇਮ ਉਮੜਦਾ ਹੀ ਨਹੀਂ ਸੀਗਾ। ਮੈਂ ਰੱਬ ਨੂੰ ਕਈ ਵਾਰ ਅਰਦਾਸ ਕੀਤੀ ਕਿ ਮੇਰੇ ਦਿਲ ਦੀ ਡੂੰਘਾਈ 'ਚ ਪ੍ਰੇਮ ਪੈਦਾ ਕਰ, ਕਿਉਂਕਿ ਉਸ ਨੇ ਮੈਨੂੰ ਆਪਣੀ ਜੀਵਨ ਸਾਥਣ ਬਣਾਇਆ ਹੈ। ਪਰ ਰੱਬ ਨੇ ਮੇਰੀ ਨਹੀਂ ਸੁਣੀ, ਕਿਉਂਕਿ ਪ੍ਰੇਮ ਰੂਹਾਂ 'ਚ ਰੱਬ ਵੱਲੋਂ ਜਨਮ ਲੈਂਦਾ ਹੈ, ਮੰਗਣ ਨਾਲ ਨਹੀਂ ਮਿਲਦਾ ਗਾ। ਇਉਂ ਮੈਂ ਉਸ ਬੰਦੇ ਦੇ ਘਰ ਦੋ ਸਾਲ ਤੜਪਦੀ ਰਹੀ। ਮੈਂ ਪੰਛੀਆਂ ਦੀ ਆਜ਼ਾਦੀ 'ਤੇ ਈਰਖਾ ਕਰਦੀ ਸਾਂ ਅਤੇ ਮੈਨੂੰ ਦੇਖਣ ਵਾਲੀਆਂ ਔਰਤਾਂ ਮੈਨੂੰ ਕੈਦ ਮੇਰੀ ਕੈਦ ਨਾਲ ਈਰਖਾ ਕਰਦੀਆਂ ਸਨ। ਮੈਂ ਰਾਤ ਦਿਨ ਵਿਰਲਾਪ ਕਰਦੀ ਰਹਿੰਦੀ। ਮੇਰੀ ਹਾਲਤ ਉਸ ਮਾਂ ਵਰਗੀ ਸੀਗੀ ਜਿਸ ਦੇ ਬੱਚੇ ਨੂੰ ਉਸ ਤੋਂ ਖੋਹ ਲਿਆ ਹੋਵੇ। ਮੇਰੀ ਆਤਮਾ ਦੀ ਭੁੱਖ ਤੇਹ ਸ਼ਾਂਤ ਨਹੀਂ ਸੀ ਹੋ ਰਹੀ ਗੀ। ਮੇਰੀ ਨਦੀ ਕਿਨਾਰੇ ਰੁੱਖੜੇ ਵਰਗੀ ਹਾਲਤ ਸੀਗੀ। ਆਖਿਰ ਨੂੰ ਉਹਨਾਂ ਹਨੇਰੀਆਂ ਘੜੀਆਂ ਸਮੇਂ ਮੈਨੂੰ ਚਾਨਣ ਦੀ ਲਿਸ਼ਕੋਰ ਇੱਕ ਨੌਜਵਾਨ ਦੀਆਂ ਅੱਖਾਂ 'ਚੋਂ ਦਿਖਾਈ ਦਿੱਤੀ, ਜੋ ਜ਼ਿੰਦਗੀ ਦੇ ਰਾਹ 'ਤੇ ਇਕੱਲਾ ਤੁਰ ਰਿਹਾ ਸੀਗਾ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ, ਆਪਣੇ ਆਪ ਨੂੰ ਕੋਸਿਆ, ਤੇਰੀ ਕਿਸਮਤ 'ਚ ਹੀ ਜੇ ਕਬਰ ਦਾ ਹਨੇਰਾ ਲਿਖਿਆ ਹੈ ਤਾਂ ਤੂੰ ਚਾਨਣ ਦਾ ਲਾਲਚ ਕਿਸ ਲਈ ਕਰਦੀ ਹੈ? ਉਸ ਪਿੱਛੋਂ ਮੈਂ ਇੱਕ ਅਲੌਕਿਕ ਗੀਤ ਸੁਣਿਆ, ਜਿਸ ਦੀ ਲੈਅ ਨੇ ਮੈਨੂੰ ਬੇਚੈਨ ਕਰ ਦਿੱਤਾ। ਮੈਂ ਆਪਣੇ ਕੰਨ ਬੰਦ ਕਰ ਲਏ ਅਤੇ ਆਪਣੇ ਆਪ ਨੂੰ ਕਿਹਾ, ਤੇਰੇ ਭਾਗਾਂ 'ਚ ਰੋਣਾ ਪਿੱਟਣਾ ਹੀ ਲਿਖਿਆ ਹੈ ਤਾਂ ਤੂੰ ਅਲੌਕਿਕ ਗੀਤ ਦੀ ਆਸ ਕਿਸ ਲਈ ਕਰਦੀ ਹੈ? ਮੈਂ ਆਪਣੇ ਕੰਨ ਵੀ ਬੰਦ ਕਰ ਲਏ ਤਾਂ ਕਿ ਗੀਤ ਨਾ ਸੁਣੇ, ਪਰ ਮੇਰੀਆਂ ਬੰਦ ਅੱਖਾਂ ਵੀ ਉਹ ਕਿਰਨ ਦੇਖ ਰਹੀਆਂ ਸੀਗੀਆਂ। ਮੈਂ ਡਰ ਨਾਲ ਘਬਰਾ ਉੱਠੀ। ਇੱਕ ਹੀਰਾ ਰਸ਼ੀਦ ਦੇ ਮਹੱਲ ਅੱਗੇ ਪਿਆ ਮੈਨੂੰ ਦਿਖ ਰਿਹਾ ਸੀਗਾ, ਪਰ ਮੇਰੇ 'ਚ ਹਿੰਮਤ ਨਹੀਂ ਸੀ ਕਿ ਉਸ ਨੂੰ ਸੰਭਾਲ ਲਵਾਂ ਅਤੇ ਨਾ ਹੀ ਉਸ ਨੂੰ ਛੱਡਣ ਨੂੰ ਜੀਅ ਕਰਦਾ ਸੀਗਾ। ਮੈਂ ਬੱਚਿਆਂ ਵਾਂਗ ਰੋਣ ਲੱਗੀ। ਮੁਸੀਬਤ 'ਚ ਘਿਰੀ ਹੋਈ ਸਾਂ। ਆਖਿਰ ਮੈਂ ਉਡੀਕ ਅਤੇ ਬੇਚੈਨੀ ਦੀ ਸੱਟ ਨਾਲ ਧਰਤੀ 'ਤੇ ਡਿੱਗ ਪਈ ਸੀ। ਰੋਜ਼ ਹਨੀ ਇੱਕ ਪਲ ਲਈ ਰੁਕ ਗਈ ਸੀਗੀ। ਉਸ ਦੀਆਂ ਆਪਣੀਆਂ ਵੱਡੀਆਂ-ਵੱਡੀਆਂ ਅੱਖਾਂ ਬੰਦ ਕਰ ਲਈਆਂ ਸਨ, ਜਿਵੇਂ ਬੀਤਿਆ ਨਜ਼ਾਰਾ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਰਿਹਾ ਸੀਗਾ। ਉਹ ਮੇਰੇ ਨਾਲ ਅੱਖਾਂ ਮਿਲਾਉਣ ਦੀ ਹਿੰਮਤ ਨਹੀਂ ਸੀ ਕਰ ਰਹੀ ਗੀ, ਫਿਰ ਵੀ ਆਖਣ ਲੱਗੀ, ਉਹ ਲੋਕ ਜੋ ਜ਼ਿੰਦਗੀ ਦੀ ਮਿਠਾਸ ਦਾ ਆਨੰਦ ਉਠਾਉਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਹਨ, ਉਹ ਇੱਕ ਔਰਤ ਦੇ ਦੁੱਖ ਤੋਂ ਜਾਣੂ ਨਹੀਂ ਹੋ ਸਕਦੇ, ਖਾਸ ਤੌਰ 'ਤੇ ਉਦੋਂ ਜਦੋਂ ਉਹ ਔਰਤ ਰੱਬ ਦੀ ਇੱਛਾ ਨਾਲ ਆਪਣੀ ਆਤਮਾ ਕਿਸੇ ਇੱਕ ਬੰਦੇ ਨੂੰ ਭੇਟ ਕਰ ਚੁੱਕੀ ਹੋਵੇ ਅਤੇ ਦੂਜੇ ਪਾਸੇ ਉਹ ਬੰਦਾ ਹੋਵੇ ਜਿਸ ਨਾਲ ਉਹ ਦੁਨੀਆ ਦੇ ਧਰਮ ਬੰਧਨਾਂ ਨਾਲ ਨੁੜੀ ਹੋਵੇ। ਇਹ ਇੱਕ ਦੁੱਖ ਭਰੀ ਕਹਾਣੀ ਹੈ ਜੋ ਔਰਤ ਦੇ ਖੂਨ ਅਤੇ ਹੰਝੂਆਂ ਨਾਲ ਲਿਖੀ ਜਾਂਦੀ ਹੈ, ਜਿਸ ਨੂੰ ਪੜ੍ਹ ਕੇ ਲੋਕ ਹੀ ਹੀ ਕਰਦੇ ਹਨ, ਕਿਉਂਕਿ ਉਹ ਉਸ ਨੂੰ ਸਮਝ ਹੀ ਨਹੀਂ ਸਕਦੇ ਗੇ। ਸਮਝ ਵੀ ਜਾਂਦੇ ਹਨ ਤਾਂ ਉਹਨਾਂ ਦੀ ਹਾਸੀ ਨਿਰਦਈਪੁਣੇ ਅਤੇ ਬਦਮਾਸ਼ੀ 'ਚ ਬਦਲ ਜਾਂਦੀ ਹੈ ਅਤੇ ਉਹ ਗੁੱਸੇ ਦੀ ਅੱਗ ਦੇ ਜੋਸ਼ ਵਿੱਚ ਤੀਵੀਂ ਨੂੰ ਟੁੱਟ ਕੇ ਪੈਂਦੇ ਹਨ। ਇਹ ਮਸਲਾ ਤਦ ਤੱਕ ਹੱਲ ਹੋਣ ਵਾਲਾ ਨਹੀਂ ਜਦ ਤੱਕ ਦੁਨੀਆ 'ਚੋਂ ਗੁਲਾਮੀ ਅਤੇ ਤਾਕਤਵਰ ਦੀ ਜ਼ਾਲਮਾਨਾ ਹਕੂਮਤ ਖਤਮ ਨਹੀਂ ਹੋ ਜਾਂਦੀ। ਇਹ ਭ੍ਰਿਸ਼ਟ ਕਾਨੂੰਨ ਅਤੇ ਪਵਿੱਤਰ ਦਿਲਾਂ ਦੇ ਪਿਆਰ ਵਿਚਾਲੇ ਇੱਕ ਭਿਆਨਕ ਜੰਗ ਹੈ। ਅਜਿਹੀ ਹੀ ਇੱਕ ਜੰਗ ਦੇ ਮੈਦਾਨ 'ਚ ਮੈਂ ਕੱਲ੍ਹ ਤੱਕ ਸਾਂ, ਪਰ ਮੈਂ ਆਪਣੀ ਤਾਕਤ ਇਕੱਠੀ ਕੀਤੀ, ਡਰਪੋਕਤਾ ਦੀਆਂ ਬੇੜੀਆਂ ਤੋੜੀਆਂ ਅਤੇ ਆਪਣੇ ਖੰਭ ਖਿਲਾਰ ਕੇ ਪ੍ਰੇਮ ਦੇ ਆਜ਼ਾਦ ਅਸਮਾਨ 'ਚ ਉੱਡ ਗਈ ਸੀ। ਅੱਜ ਮੈਨੂੰ ਉਸ ਮਰਦ ਦਾ ਸਾਥ ਪ੍ਰਾਪਤ ਹੈ ਜਿਸ ਦੇ ਦਿਲ 'ਚ ਪ੍ਰੇਮ ਦੀ ਲਾਟ ਮੇਰੇ ਵੱਲ ਲਪਕੀ ਸੀਗੀ। ਹੁਣ ਇਸ ਦੁਨੀਆ 'ਚ ਕੋਈ ਤਾਕਤ ਇੰਨੀ ਮਜ਼ਬੂਤ ਨਹੀਂ ਹੈ ਜੋ ਮੇਰੇ ਇਸ ਚੰਗੇ ਭਾਗ ਨੂੰ ਖੋਹ ਸਕੇ, ਕਿਉਂਕਿ ਸਾਡੀਆਂ ਰੂਹਾਂ ਸਮਝਦਾਰੀ ਪਿਆਰ ਦੇ ਧਾਗੇ 'ਚ ਪਰੋਈਆਂ ਜਾ ਚੁੱਕੀਆਂ ਹਨ।
ਰੋਜ਼ ਹਨੀ ਨੇ ਮੇਰੇ ਵੱਲ ਭਾਵਪੂਰਤ ਨਜ਼ਰ ਨਾਲ ਦੇਖਿਆ, ਜਿਵੇਂ ਉਹ ਇਹ ਚਾਹੁੰਦੀ ਸੀਗੀ ਕਿ ਮੈਂ ਆਪਣੀਆਂ ਅੱਖਾਂ ਨਾਲ ਮੇਰੀ ਅੰਦਰਲੀ ਹਾਲਤ ਦੇਖ ਕੇ ਇਹ ਪਤਾ ਕਰੇ ਕਿ ਮੇਰੇ ਮਨ 'ਤੇ ਉਸ ਦੀਆਂ ਗੱਲਾਂ ਦਾ ਕੀ ਅਸਰ ਹੋਇਆ। ਫਿਰ ਉਹ ਮੇਰੇ ਅੰਦਰੋਂ ਕੋਈ ਆਵਾਜ਼ ਸੁਣਨਾ ਚਾਹੁੰਦੀ ਸੀਗੀ, ਪਰ ਮੈਂ ਚੁੱਪ ਰਿਹਾ। ਇਹ ਇਸ ਲਈ ਵੀ ਹੋ ਸਕਦਾ ਹੈ ਕਿ ਮੇਰੇ ਬੋਲਣ ਨਾਲ ਉਸ ਦੀਆਂ ਗੱਲਾਂ ਦੀ ਲੜੀ ਕਿਤੇ ਟੁੱਟ ਨਾ ਜਾਵੇ। ਉਹ ਬੋਲਦੀ ਗਈ। ਉਸ ਦੀ ਆਵਾਜ਼ ਬੜੀ ਮਨਮੋਹਣੀ ਸੀਗੀ, ਪਵਿੱਤਰਤਾ ਅਤੇ ਆਜ਼ਾਦੀ ਦੀ ਮਿਠਾਸ ਭਰੀ ਸੀਗੀ। ਉਸ ਨੇ ਕਿਹਾ, "ਲੋਕ ਤੁਹਾਨੂੰ ਕਹਿਣਗੇ ਕਿ ਰੋਜ਼ ਹਨੀ ਬੇਵਫ਼ਾ ਔਰਤ ਹੈ, ਜਿਸ ਨੇ ਆਪਣੇ ਮਨ ਦੀ ਕਾਮੁਕਤਾ ਦੀ ਗੁਲਾਮੀ ਮਨਜ਼ੂਰ ਕਰ ਲਈ ਹੈ ਤੇ ਉਸ ਵਿਅਕਤੀ ਨੂੰ ਛੱਡ ਗਈ ਹੈ, ਜਿਸ ਵਿਅਕਤੀ ਨੇ ਉਸ ਨੂੰ ਆਪਣੇ ਘਰ ਦੀ ਮਾਲਕਣ ਬਣਾ ਕੇ ਉਸ ਦਾ ਮਾਣ ਵਧਾਇਆ ਸੀਗਾ। ਲੋਕ ਤੁਹਾਨੂੰ ਕਹਿਣਗੇ ਕਿ ਉਸ ਨੇ ਸ਼ਰਮ ਦਾ ਪਰਦਾ ਤਾਰ-ਤਾਰ ਕਰ ਦਿੱਤਾ, ਪਰ ਲੋਕ ਉਹਨਾਂ ਖਾਲੀ ਗੁਫਾਵਾਂ ਵਾਂਗ ਹਨ, ਜੋ ਆਵਾਜ਼ਾਂ ਨੂੰ ਗੁੰਜਾਰ ਤਾਂ ਦਿੰਦੀਆਂ ਹਨ, ਪਰ ਉਹਨਾਂ ਦਾ ਅਰਥ ਵੀ ਨਹੀਂ ਸਮਝ ਸਕਦੀਆਂ। ਅਜਿਹੇ ਲੋਕ ਨਾ ਤਾਂ ਦੁਨੀਆ ਦੇ ਜੀਵਾਂ ਤੇ ਰੱਬੀ ਧਰਮ-ਸ਼ਾਸਤਰਾਂ ਤੋਂ ਜਾਣੂ ਹਨ ਅਤੇ ਨਾ ਧਰਮ ਦੇ ਅਸਲੀ ਅਰਥ ਨੂੰ ਹੀ ਸਮਝਦੇ ਹਨ। ਉਹ ਨਹੀਂ ਜਾਣਦੇ ਕਿ ਦੋਸ਼ੀ ਕੌਣ ਹੈ, ਨਿਰਦੋਸ਼ ਕੌਣ ਹੈ। ਉਹ ਆਪਣੀ ਨਿਰਚੂ ਨਜ਼ਰ ਨਾਲ ਬਾਹਰੀ ਅਮਲਾਂ ਨੂੰ ਦੇਖਦੇ ਹਨ, ਅੰਦਰ ਕੀ ਹੈ, ਉਹ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇਗੇ। ਉਹਨਾਂ ਮੂਹਰੇ ਦੋਸ਼ੀ, ਸਦਾਚਾਰੀ ਅਤੇ ਕਮੀਨਾ ਸਾਰੇ ਬਰਾਬਰ ਹਨ। ਰੱਬ ਦੀ ਨਜ਼ਰ 'ਚ ਮੈਂ ਬਦਚਲਣ ਅਤੇ ਬੇਵਫ਼ਾ ਸੀਗੀ। ਮੈਂ ਰਸ਼ੀਦ ਦੇ ਘਰ ਸਾਂ, ਕਿਉਂਕਿ ਇਸ ਤੋਂ ਪਹਿਲਾਂ ਕਿ ਕੁਦਰਤ ਮੈਨੂੰ ਆਤਮਾ ਅਤੇ ਪ੍ਰੇਮ ਦੇ ਸੰਬੰਧਾਂ 'ਚ ਕੋਈ ਚੱਜ ਸਿਖਾਉਂਦੀ, ਉਸ ਨੇ ਰੀਤੀ-ਰਿਵਾਜ਼ਾਂ ਅਤੇ ਭੇਡ-ਚਾਲੀ ਦਬਾਅ ਨਾਲ ਮੈਨੂੰ ਆਪਣੀ ਪਤਨੀ ਬਣਾ ਲਿਆ। ਮੈਂ ਆਪ ਹੀ ਆਪਣੀ ਅਤੇ ਰੱਬ ਦੀ ਨਜ਼ਰ 'ਚ ਨੀਚ ਅਤੇ ਪਾਪਣ ਸਾਂ, ਕਿਉਂਕਿ ਮੈਂ ਮੰਗਵਾਂ ਟੁੱਕਰ ਖਾਂਦੀ ਸਾਂ ਅਤੇ ਇਸ ਦੇ ਬਦਲੇ ਆਪਣਾ ਸਰੀਰ ਉਹਨਾਂ ਨੂੰ ਵੇਚਦੀ ਸਾਂ। ਹੁਣ ਮੈਂ ਆਜ਼ਾਦ ਹਾਂ, ਕਿਉਂਕਿ ਪ੍ਰੇਮ ਦੇ ਕਾਨੂੰਨ ਨੇ ਮੈਨੂੰ ਛੁਟਕਾਰਾ ਦਿਵਾ ਦਿੱਤਾ ਹੈ ਅਤੇ ਹੁਣ ਮੈਂ ਆਪ ਆਪਣੀ ਨਜ਼ਰ 'ਚ ਇੱਜ਼ਤਦਾਰ ਅਤੇ ਭਰੋਸੇ ਵਾਲੀ ਬਣ ਗਈ ਸਾਂ। ਆਪਣੀ ਜ਼ਿੰਦਗੀ ਰੋਟੀ ਕੱਪੜੇ ਲਈ ਵੇਚਣੀ ਛੱਡ ਦਿੱਤੀ ਹੈ। ਮੈਂ ਮੇਰੀ ਜ਼ਿੰਦਗੀ ਦੀ ਤਰਾਸਦੀ ਦੇਖੋ ਕਿ ਜਦੋਂ ਮੈਂ ਬਦਚਲਣ ਅਤੇ ਪਾਪਣ ਸਾਂ, ਲੋਕ ਮੇਰੀ ਇੱਜ਼ਤ ਕਰਦੇ ਸਨ। ਹੁਣ ਜਦੋਂ ਮੈਂ ਇੱਜ਼ਤਦਾਰ ਅਤੇ ਪਵਿੱਤਰ ਹਾਂ, ਲੋਕ ਮੈਨੂੰ ਕਮੀਨੀ ਕਹਿੰਦੇ ਹਨ, ਕਿਉਂਕਿ ਲੋਕ ਸ਼ਖ਼ਸੀਅਤ ਦੇ ਵਿਸ਼ੇ ਬਾਰੇ ਸਰੀਰਾਂ ਨੂੰ ਆਧਾਰ ਬਣਾ ਕੇ ਰਾਏ ਦਿੰਦੇ ਹਨ ਅਤੇ ਆਤਮਾ ਦਾ ਅੰਦਾਜ਼ਾ ਬੇਜਾਨ ਵਸਤੂਆਂ ਦੇ ਪੈਮਾਨੇ ਨਾਲ ਕਰਦੇ ਹਨ। ਉਹ ਖਿੜਕੀ ਦੇ ਕੋਲ ਗਈ ਅਤੇ ਆਪਣੇ ਸੱਜੇ ਪਾਸੇ ਸ਼ਹਿਰ ਵੱਲ ਇਸ਼ਾਰਾ ਕੀਤਾ। ਉਸ ਦੀ ਆਵਾਜ਼ ਪਹਿਲਾਂ ਨਾਲੋਂ ਜ਼ਿਆਦਾ ਉੱਚੀ ਹੋ ਗਈ ਅਤੇ ਉਸ ਨੇ ਅਜਿਹੀ ਨਫ਼ਰਤ ਅਤੇ ਲਾਹਨਤ ਦਿੰਦੀ ਆਵਾਜ਼ 'ਚ ਬੋਲਣਾ ਸ਼ੁਰੂ ਕੀਤਾ, ਮਾਨੋ ਉਸ ਨੂੰ ਰਾਹਾਂ 'ਚ ਛੱਤਾਂ 'ਤੇ ਅਤੇ ਬਾਰੀਆਂ 'ਚੋਂ ਗਿਰਾਵਟ ਅਤੇ ਬਰਬਾਦੀ ਦੇ ਨਿਸ਼ਾਨ ਦਿਸ ਰਹੇ ਹੋਣ। ਉਹ ਕਹਿਣ ਲੱਗੀ, "ਦੇਖੋ, ਉਸ ਸ਼ਾਨਦਾਰ ਮਹਿਲ ਅਤੇ ਉੱਚੀਆਂ ਕੰਧਾਂ 'ਤੇ ਟੰਗੇ ਕਢਾਈ ਕੀਤੇ ਹੋਏ ਰੇਸ਼ਮੀ ਪਰਦੇ ਬੇਈਮਾਨੀ ਅਤੇ ਝੂਠ ਦੀ ਗਵਾਹੀ ਦੇ ਰਹੇ ਹਨ। ਛੱਤਾਂ ਸੁਨਹਿਰੀ ਵੇਲ-ਬੂਟਿਆਂ ਨਾਲ ਸਜੀਆਂ ਹੋਈਆਂ ਹਨ, ਪਰ ਹੇਠਾਂ ਬਣਾਵਟੀਪਣ ਦਾ ਝੂਠ ਭਰਿਆ ਹੋਇਆ ਹੈ। ਇਹ ਮਹਿਲ ਅਸਲ 'ਚ ਕਬਰਾਂ ਹਨ, ਜਿਨ੍ਹਾਂ 'ਚ ਕਮਜ਼ੋਰ ਔਰਤਾਂ ਰਹਿੰਦੀਆਂ ਹਨ, ਜਿਨ੍ਹਾਂ ਤੋਂ ਬਾਹਰੀ ਤੌਰ 'ਤੇ ਸੱਜਣਤਾ ਅਤੇ ਸੁਸ਼ੀਲਤਾ ਡੁੱਲ੍ਹ-ਡੁੱਲ੍ਹ ਪੈਂਦੀ ਹੈ, ਪਰ ਅਸਲ ਵਿੱਚ ਉਹਨਾਂ ਦੇ ਅੰਦਰ ਪਾਪ, ਬਦਮਾਸ਼ੀ ਅਤੇ ਤਬਾਹੀ ਲੁਕੀ ਹੋਈ ਹੈ। ਜੇ ਇਹਨਾਂ ਅਸ਼ਲੀਲ ਮਹਿਲਾਂ ਦੀ, ਜੋ ਮਾਣ ਅਤੇ ਵਡੱਪਣ ਨਾਲ ਅਸਮਾਨ ਤੱਕ ਪਹੁੰਚ ਰਹੇ ਹਨ, ਧੋਖੇਬਾਜ਼ੀ ਅਤੇ ਝੂਠ ਦੀ ਤਬਾਹੀ ਹੋ ਜਾਵੇ ਤਾਂ ਉਹ ਫਟ ਜਾਣ ਅਤੇ ਟੋਟੇ-ਟੋਟੇ ਹੋ ਕੇ ਧਰਤੀ 'ਤੇ ਆ ਡਿੱਗਣ। ਇਹ ਉਹ ਕੋਠੀਆਂ ਹਨ ਜਿਨ੍ਹਾਂ ਵਿੱਚ ਇੱਕ ਗਰੀਬ ਪੇਂਡੂ ਲਲਚਾਈਆਂ ਅੱਖਾਂ ਨਾਲ ਦੇਖਦਾ ਹੈ, ਪਰ ਜੇ ਉਸ ਨੂੰ ਪਤਾ ਲੱਗੇ ਕਿ ਇਹਨਾਂ ਕੋਠੀਆਂ 'ਚ ਰਹਿਣ ਵਾਲਿਆਂ ਲਈ ਅਸਲੀ ਪ੍ਰੇਮ ਦੀ ਵੀ ਇੱਕ ਬੂੰਦ ਉਹਨਾਂ ਦੀਆਂ ਪਤਨੀਆਂ ਦੇ ਦਿਲ 'ਚ ਨਹੀਂ ਗੀ, ਤਾਂ ਉਹ ਮੁਸਕਰਾਉਂਦਾ ਹੋਇਆ ਆਪਣੇ ਖੇਤ ਵਿੱਚ ਸੋਚਦਾ ਹੋਇਆ ਮੁੜ ਜਾਵੇਗਾ ਕਿ ਏਦੂੰ ਤਾਂ ਮੈਂ ਹੀ ਚੰਗਾ ਹਾਂ। ਉਹ ਮੇਰਾ ਹੱਥ ਫੜ ਕੇ ਉਸ ਬਾਰੀ ਕੋਲ ਲੈ ਗਈ ਜਿੱਥੋਂ ਕੋਠੀਆਂ ਨਜ਼ਰ ਆ ਰਹੀਆਂ ਸਨ ਅਤੇ ਬੋਲੀ, "ਆਓ, ਮੈਂ ਤੁਹਾਨੂੰ ਉਹਨਾਂ ਲੋਕਾਂ ਦੇ ਫਰਕੱਚੇ ਉਧੇੜ ਕੇ ਦਿਖਾਵਾਂ ਜਿਨ੍ਹਾਂ ਦੇ ਰਾਹਾਂ 'ਤੇ ਚੱਲਣਾ ਮੈਨੂੰ ਮਨਜ਼ੂਰ ਨਹੀਂ ਸੀਗਾ। ਉਸ ਕੋਠੀ ਨੂੰ ਦੇਖੋ ਜਿਸ ਦੇ ਵੱਡੇ-ਵੱਡੇ ਥੰਬਲੇ ਹਨ। ਉੱਥੇ ਇੱਕ ਅਮੀਰ ਵਿਅਕਤੀ ਰਹਿੰਦਾ ਹੈ ਜਿਸ ਨੂੰ ਧਨ, ਮਾਲ ਅਤੇ ਕੰਜੂਸ ਪਿਓ ਦੀ ਵਿਰਾਸਤ 'ਚ ਮਿਲਿਆ ਹੈ। ਗੰਦੀ ਅਤੇ ਸੜਾਂਦ ਮਾਰਦੀ ਜ਼ਿੰਦਗੀ ਜੀਣ ਪਿੱਛੋਂ ਉਸ ਇੱਕ ਅਜਿਹੀ ਔਰਤ ਨਾਲ ਵਿਆਹ ਕੀਤਾ ਹੈ ਜਿਸ ਬਾਰੇ ਉਸ ਨੂੰ ਇਸ ਤੋਂ ਵੱਧ ਕੁਝ ਪਤਾ ਨਹੀਂ ਗਾ ਕਿ ਉਸ ਦਾ ਬਾਪ ਰਾਜੇ ਦਾ ਇੱਕ ਉੱਚ ਅਹੁਦੇਦਾਰ ਸੀਗਾ। ਵਿਆਹ ਨੂੰ ਅਜੇ ਕੁਝ ਦਿਨ ਹੀ ਗੁਜ਼ਰੇ ਸਨ ਕਿ ਉਸ ਦਾ ਪਤੀ ਉਸ ਦਾ ਪਤਨੀ ਤੋਂ ਮਨ ਭਰ ਗਿਆ ਅਤੇ ਉਹ ਅਯਾਸ਼ੀਆਂ ਕਰਨ ਲੱਗਾ ਸੀਗਾ। ਪਤਨੀ ਨੂੰ ਕੋਠੀ ਵਿੱਚ ਇੱਦਾਂ ਛੱਡ ਦਿੱਤਾ ਜਿਵੇਂ ਕੋਈ ਸ਼ਰਾਬੀ ਖਾਲੀ ਸੁਰਾਹੀ ਛੱਡ ਕੇ ਚਲਾ ਜਾਂਦਾ ਹੈ। ਉਹ ਵਿਚਾਰੀ ਰੋਂਦੀ ਪਿੱਟਦੀ ਰਹੀ ਅਤੇ ਦਮ ਘੋਟ ਦੇ ਦਰਦ 'ਚ ਫਸੀ ਰਹੀ ਸੀਗੀ। ਪਰ ਜਦੋਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਸ ਨੇ ਸਬਰ ਕਰ ਲਿਆ। ਉਹ ਸਮਝ ਗਈ ਕਿ ਉਸ ਦੇ ਹੰਝੂਆਂ ਨੂੰ ਹੰਝੂ ਉਸ ਦੇ ਹੰਝੂ ਉਹਨਾਂ ਹੰਝੂਆਂ ਨਾਲੋਂ ਵਧੇਰੇ ਕੀਮਤੀ ਹਨ ਜੋ ਉਸ ਦੇ ਪਤੀ ਵਰਗੇ ਬੰਦੇ ਲਈ ਵਗਾਏ ਜਾਣ। ਉਹ ਹੁਣ ਇੱਕ ਸੁੰਦਰ ਨੌਜਵਾਨ ਦੇ ਪ੍ਰੇਮ ਵਿੱਚ ਫਸ ਗਈ ਹੈ। ਉਸ ਦਾ ਦਿਲ ਸੁਖੀ ਅਤੇ ਆਪਣੇ ਪ੍ਰੇਮੀ ਦੇ ਆਪਣੇ ਸੱਚੇ ਪਿਆਰ ਵਿੱਚ ਵਾਰ ਚੁੱਕੀ ਹੈ। ਹੁਣ ਮੈਂ ਤੁਹਾਨੂੰ ਇੱਕ ਉਹ ਕੋਠੀ ਦਿਖਾਉਂਦੀ ਹਾਂ ਜਿਸ ਦੁਆਲੇ ਇੱਕ ਸੁੰਦਰ ਬਗੀਚਾ ਹੈ। ਉੱਥੇ ਇੱਕ ਅਜਿਹਾ ਬੰਦਾ ਰਹਿੰਦਾ ਹੈ ਜਿਸ ਦੇ ਖਾਨਦਾਨ ਨੇ ਕਈ ਪੀੜ੍ਹੀਆਂ ਤੱਕ ਹਕੂਮਤ ਕੀਤੀ ਹੈ, ਪਰ ਅੱਜ ਉਸ ਦਾ ਦਰਜਾ ਧਨ ਅਤੇ ਮਰਿਆਦਾ ਦੀ ਕੁਵਰਤੋਂ ਅਤੇ ਆਲਸ ਕਾਰਨ ਮਿੱਟੀ 'ਚ ਮਿਲ ਗਿਆ ਹੈ। ਕੁਝ ਸਾਲ ਪਹਿਲਾਂ ਉਸ ਨੇ ਇੱਕ ਬਦਸੂਰਤ ਪਰ ਅਮੀਰ ਔਰਤ ਨਾਲ ਵਿਆਹ ਕੀਤਾ ਅਤੇ ਉਸ ਦੀ ਜਾਇਦਾਦ ਹੜੱਪਣ ਪਿੱਛੋਂ ਉਸ ਨੂੰ ਭੁਲਾ ਦਿੱਤਾ ਅਤੇ ਇੱਕ ਚਾਲੂ ਮੁਟਿਆਰ ਨਾਲ ਸੰਬੰਧ ਬਣਾ ਲਏ ਸੀਗੇ। ਨਵੀਂ ਵਹੁਟੀ ਹਮੇਸ਼ਾ ਸ਼ੀਸ਼ੇ ਮੂਹਰੇ ਖੜ੍ਹੀ ਮੇਕਅਪ ਥੱਪਦੀ ਰਹਿੰਦੀ ਤਾਂ ਕਿ ਸਾਰੇ ਉਸ ਵੱਲ ਖਿੱਚੇ ਜਾਣ, ਪਰ ਵਿਅਰਥ। ਉਹ ਸ਼ੀਸ਼ੇ 'ਚ ਹੀ ਆਪਣੀ ਮੁਸਕਾਨ ਦੇਖ ਕੇ ਸਬਰ ਕਰ ਲੈਂਦੀ ਸੀਗੀ। ਉਸ ਕੋਠੀ ਵੱਲ ਧਿਆਨ ਨਾਲ ਦੇਖੋ ਜਿਸ ਦੇ ਚਾਰੇ ਪਾਸੇ ਸੰਗਮਰਮਰ ਦੀਆਂ ਮੂਰਤੀਆਂ ਬਣੀਆਂ ਏ। ਇਹ ਇੱਕ ਅਜਿਹੀ ਸੁੰਦਰ ਔਰਤ ਦੀ ਕੋਠੀ ਹੈ ਜਿਸ ਦਾ ਚਾਲ ਚੱਲਣ ਵੀ ਬੜਾ ਅਨੋਖਾ ਹੈ। ਪਹਿਲਾ ਪਤੀ ਮਰ ਚੁੱਕਿਆ ਹੈ, ਬੇਹਿਸਾਬ ਦੌਲਤ ਛੱਡ ਗਿਆ। ਉਸ ਔਰਤ ਨੇ ਲੋਕਾਂ ਦੀ ਜ਼ੁਬਾਨ ਬੰਦ ਕਰਨ ਲਈ ਅਤੇ ਆਪਣੀਆਂ ਕਰਤੂਤਾਂ 'ਤੇ ਪਰਦਾ ਪਾਏ ਰਹਿਣ ਲਈ ਇੱਕ ਮਾਰਚੂ ਅਤੇ ਕਮਜ਼ੋਰ ਦਿਮਾਗ ਵਾਲੇ ਬੰਦੇ ਨਾਲ ਵਿਆਹ ਕਰ ਲਿਆ ਹੈ। ਹੁਣ ਉਹ ਪੂਰੀ ਅਯਾਸ਼ੀ ਕਰਕੇ ਆਪਣੀ ਜ਼ਿੰਦਗੀ ਗੁਜ਼ਾਰ ਰਹੀ ਹੈ। ਉਹ ਸੋਹਣੀ ਕੋਠੀ ਵੱਲ ਦੇਖੋ ਜਿਸ ਨੂੰ ਇੱਕ ਦੇਸ਼ ਦੇ ਇੱਕ ਮਹਾਨ ਮਿਸਤਰੀ ਨੇ ਬਣਾਇਆ ਹੈ। ਇਹ ਇੱਕ ਅਜਿਹੇ ਵਿਅਕਤੀ ਦੀ ਕੋਠੀ ਹੈ ਜੋ ਬਦਮਾਸ਼ ਤੇ ਲਾਲਚੀ। ਉਸ ਦੀ ਘਰਵਾਲੀ ਹਰ ਪੱਖੋਂ ਨੈਤਿਕ ਹੈ। ਪਤਨੀ ਦੀ ਸ਼ਖਸੀਅਤ ਵਿੱਚ ਸਰੀਰ ਸਰੀਰਕ ਅਤੇ ਆਤਮਿਕ ਗੁਣ ਕੁੱਟ-ਕੁੱਟ ਕੇ ਭਰੇ ਹੋਏ ਹਨ।
ਜਿਵੇਂ ਚੰਗੀ ਕਵਿਤਾ 'ਚ ਲੈਅ ਅਤੇ ਅਰਥ ਹੁੰਦੇ ਹਨ। ਪ੍ਰੇਮ ਵਿੱਚ ਹੀ ਜਿਉਣ ਅਤੇ ਮਰਨ ਵਾਲੀ, ਪਰ ਦੂਜਿਆਂ ਨਾਲ ਉਸ ਦੇ ਪਿਓ ਨੇ ਵੀ ਨਿਆਣੀ ਉਮਰੇ ਹੀ ਉਸ ਦੀ ਗਰਦਨ 'ਚ ਵਿਆਹ ਵਾਲਾ ਫਾਹਾ ਪਾ ਦਿੱਤਾ। ਹੁਣ ਉਹ ਮਾੜਚੂ ਜਿਹੀ ਹੋ ਕੇ ਕੈਦੀਆਂ ਵਾਂਗ ਅੰਦਰੋਂ ਅੰਦਰੀ ਮਰ ਰਹੀ ਹੈ। ਆਜ਼ਾਦੀ ਲਈ ਉਸ ਨੂੰ ਕੋਈ ਰਾਹ ਨਹੀਂ ਦਿਸ ਰਿਹਾ ਹੈਗਾ। ਉਹ ਚਾਹੁੰਦੀ ਹੈ ਕਿ ਉਸ ਨੂੰ ਮੌਤ ਹੀ ਆ ਜਾਵੇ ਅਤੇ ਦੁੱਖਾਂ ਤੋਂ ਖਹਿੜਾ ਛੁੱਟੇ। ਦੂਜੇ ਪਾਸੇ ਉਸ ਦਾ ਪਤੀ ਉਹ ਵੇਲਾ ਯਾਦ ਕਰ ਕਰਕੇ ਕੁੜ੍ਹਦਾ ਹੈ ਕਿ ਉਸ ਦਾ ਇੱਕ ਬਾਂਝ ਨਾਲ ਵਿਆਹ ਹੋ ਗਿਆ ਹੈ। ਮੈਂ ਤੁਹਾਡੇ ਅੱਗੇ ਉਹਨਾਂ ਦੇ ਦਿਲਾਂ ਦੇ ਭੇਦ ਅਤੇ ਉਹਨਾਂ ਦੇ ਘਟੀਆ ਸਮਾਜ ਦੀ ਬੇਨਿਜ਼ਮੀ ਦੇ ਭੇਦ ਇਸ ਲਈ ਖੋਲ੍ਹ ਰਹੀ ਹਾਂ ਕਿ ਤੁਹਾਨੂੰ ਉਸ ਸਵਰਗ ਦੀ ਅਸਲੀਅਤ ਦੱਸ ਸਕਾਂ ਜਿਨ੍ਹਾਂ ਵਰਗੀ ਕੱਲ੍ਹ ਤੱਕ ਮੈਂ ਆਪ ਸਾਂ। ਤੁਹਾਨੂੰ ਦੱਸ ਸਕਾਂ ਆਪਣੇ ਬਾਰੇ ਕਿ ਕਿਵੇਂ ਲੋਕ ਮੇਰੇ ਬਾਰੇ ਊਟ ਪਟਾਂਗ ਸੋਚਦੇ ਹਨ ਕਿ ਮੈਂ ਆਪਣੇ ਸਰੀਰ ਦੀ ਪਿਆਸ ਬੁਝਾਉਣ ਲਈ ਉਹਨਾਂ ਦਾ ਸਾਥ ਛੱਡ ਦਿੱਤਾ। ਮੈਂ ਉਹਨਾਂ ਦੇ ਕਪਟ ਜਾਲ 'ਚੋਂ ਨਿਕਲ ਆਈ ਹਾਂ। ਮੇਰੀਆਂ ਅੱਖਾਂ ਨਿਆਂ, ਸੱਚਾਈ ਅਤੇ ਇੱਜ਼ਤ ਵਾਲੀ ਰੋਸ਼ਨੀ ਦੇਖਣ ਲੱਗੀਆਂ ਹਾਂ। ਉਹਨਾਂ ਹੁਣ ਮੈਨੂੰ ਆਪਣੀ ਬਰਾਦਰੀ 'ਚੋਂ ਬਾਹਰ ਕੱਢ ਦਿੱਤਾ ਹੈ, ਪਰ ਮੈਂ ਖੁਸ਼ ਹਾਂ ਕਿਉਂਕਿ ਨਫ਼ਰਤ ਉਸੇ ਨਾਲ ਕੀਤੀ ਜਾਂਦੀ ਹੈ ਜਿਸ ਦੀ ਆਤਮਾ ਜ਼ਿਆਦਾ ਜ਼ਿਆਦਤੀਆਂ ਅਤੇ ਅੱਤਿਆਚਾਰ ਦੇ ਵਿਰੁੱਧ ਬਗਾਵਤ ਨਹੀਂ ਕਰਦੀ ਗੀ। ਜਿੰਨਾ ਚਿਰ ਮੈਂ ਰਸ਼ੀਦ ਨਾਲ ਰਹੀ, ਮੇਰੀ ਹਾਲਤ ਉਸ ਥਾਲ ਵਾਂਗ ਰਹੀ ਸੀਗੀ ਜਿਸ 'ਚ ਰੋਟੀ ਪਾਈ ਜਾਂਦੀ ਹੈ। ਰਸ਼ੀਦ ਮੇਰੇ ਕੋਲ ਉਦੋਂ ਆਉਂਦਾ ਜਦੋਂ ਉਸ ਨੂੰ ਭੁੱਖ ਲੱਗਦੀ, ਪਰ ਸਾਡੇ ਦੋਨਾਂ ਦੀਆਂ ਰੂਹਾਂ ਮਾਮੂਲੀ ਨੌਕਰਾਂ ਵਾਂਗ ਇੱਕ ਦੂਜੇ ਤੋਂ ਦੂਰ ਸਨ। ਜਦ ਮੇਰੇ 'ਤੇ ਸੱਚਾਈ ਉਜਾਗਰ ਹੋਈ ਤਾਂ ਮੈਂ ਗੁਲਾਮੀ ਝੱਲਣ ਤੋਂ ਨਾਂਹ ਕਰ ਦਿੱਤੀ। ਮੈਂ ਮਹਿਸੂਸ ਕੀਤਾ ਕਿ ਮੈਂ ਆਪਣੀ ਸਾਰੀ ਉਮਰ ਇੱਕ ਭਿਆਨਕ ਬੂਥੀ ਦੇ ਸਾਹਮਣੇ ਸਿਰ ਝੁਕਾ ਕੇ ਨਹੀਂ ਲੰਘਾ ਸਕਦੀ ਗੀ। ਇਸ ਲਈ ਮੈਂ ਅਜਿਹੇ ਕਾਲੇ ਕਾਨੂੰਨ ਨੂੰ ਤੋੜ ਦਿੱਤਾ ਤੇ ਆਜ਼ਾਦ ਹੋ ਗਈ। ਪਰ ਮੈਂ ਅਜਿਹਾ ਉਦੋਂ ਕੀਤਾ ਜਦੋਂ ਪਿਆਰ ਦੀ ਪੁਕਾਰ ਮੇਰੇ ਕੰਨਾਂ 'ਚ ਪਈ ਸੀਗੀ। ਮੈਂ ਰਸ਼ੀਦ ਦੀ ਕੋਠੀ 'ਚੋਂ ਇਉਂ ਨਿਕਲੀ ਜਿਵੇਂ ਕੈਦੀ ਜੇਲ੍ਹ 'ਚੋਂ ਭੱਜ ਨਿਕਲਦਾ। ਮੈਂ ਸ਼ਾਨ, ਸ਼ੌਕਤ, ਨੌਕਰ ਚਾਕਰ, ਦੌਲਤ, ਇੱਜ਼ਤ ਸਭ ਨੂੰ ਲੱਤ ਮਾਰ ਆਪਣੇ ਪ੍ਰੀਤਮ ਦੇ ਉਸ ਘਰ 'ਚ ਆ ਗਈ ਹਾਂ ਜਿੱਥੇ ਦਿਖਾਵੇ ਦੀ ਇੱਜ਼ਤ ਨਹੀਂ ਹੈ। ਮੈਂ ਜਾਣਦੀ ਸੀਗੀ ਕਿ ਜੋ ਕੁਝ ਕਰ ਰਹੀ ਹਾਂ ਉਹ ਸੱਚ ਅਤੇ ਠੀਕ ਹੈ, ਕਿਉਂਕਿ ਰੱਬ ਦੀ ਇਹ ਇੱਛਾ ਹੋ ਨਹੀਂ ਹੋ ਸਕਦੀ ਕਿ ਮੈਂ ਆਪਣੇ ਹੱਥੀਂ ਹੀ ਆਪਣੇ ਖੰਭ ਕੱਟ ਦਿਆਂ। ਗੋਡਿਆਂ 'ਚ ਸਿਰ ਦੇ ਰੱਖ ਕੇ ਝੂਠ 'ਚ ਲਿਬੜਦੀ ਇਹ ਕਹਿੰਦੀ ਰਹਾਂ ਕਿ ਮੇਰੇ ਕਰਮ ਹੀ ਅਜਿਹੇ ਹਨ। ਰੱਬ ਹੀ ਰੱਬ ਦੀ ਇਹ ਇੱਛਾ ਨਹੀਂ ਹੋ ਸਕਦੀ ਕਿ ਮੈਂ ਰੋਂਦੀ ਧੋਂਦੀ ਹੀ ਸਾਰੀ ਉਮਰ ਗੁਜ਼ਾਰ ਦੇਵਾਂ ਅਤੇ ਸਾਰੀ ਦੀ ਸਾਰੀ ਰਾਤ ਦੁੱਖਾਂ 'ਚ ਤੜਫਦੀ ਇਹ ਕਹਿੰਦੀ ਰਹਾਂ ਕਿ ਕਦੋਂ ਸਵੇਰ ਹੋਵੇਗੀ, ਅਤੇ ਜਦੋਂ ਸਵੇਰ ਹੋ ਜਾਵੇ ਤਾਂ ਆਖਾਂ ਕਿ ਦਿਨ ਕਿਵੇਂ ਲੰਘੇਗਾ। ਕੁਦਰਤ ਦੀ ਇਹ ਮਰਜ਼ੀ ਕਦੇ ਨਹੀਂ ਹੋ ਸਕਦੀ ਕਿ ਵਿਅਕਤੀ ਦੀ ਵਿਅਕਤੀ ਦੀ ਬਰਬਾਦੀ ਹੋ ਜਾਵੇ, ਕਿਉਂਕਿ ਕੁਦਰਤ ਨੇ ਵਿਅਕਤੀ ਦੇ ਦਿਲ ਦੀਆਂ ਡੂੰਘਾਈਆਂ 'ਚ ਨੇਕੀ ਦੀ ਇੱਛਾ ਸੰਭਾਲੀ ਰੱਖੀ ਹੈ।
ਅਤੇ ਮਨੁੱਖ ਦੀ ਭਲਾਈ 'ਚ ਰੱਬ ਦੀ ਰੋਸ਼ਨੀ ਸਮਾਈ ਹੋਈ ਹੈ। ਇਹੀ ਹੈ ਮੇਰੀ ਕਹਾਣੀ। ਅਸਮਾਨ ਤੇ ਧਰਤੀ ਦੇ ਵਿਚਾਲੇ ਮੇਰੀ ਇਹੀ ਫਰਿਆਦ ਹੈ। ਮੈਂ ਚੀਕ-ਚੀਕ ਕੇ ਕਹਿੰਦੀ ਹਾਂ, ਪਰ ਲੋਕ ਆਪਣੇ ਕੰਨ ਬੰਦ ਕਰ ਲੈਂਦੇ ਹਨ, ਮੇਰੀ ਗੱਲ ਨਹੀਂ ਸੁਣਦੇਗੇ। ਉਹ ਆਪਣੀ ਆਤਮਾ ਦੀ ਆਵਾਜ਼ ਦੀ ਵੀ ਪਰਵਾਹ ਨਹੀਂ ਕਰਦੇਗੇ, ਕਿਉਂਕਿ ਉਹ ਇਸ ਗੱਲੋਂ ਡਰਦੇ ਹਨ ਕਿ ਕਿਤੇ ਸਮਾਜ ਦੀ ਨੀਂਹ ਨਾ ਹਿੱਲ ਜਾਵੇ। ਮੈਂ ਇਹਨਾਂ ਹੀ ਮੁਸੀਬਤਾਂ 'ਚ ਫਸੀ ਰਹੀ। ਆਖਿਰ ਮੈਨੂੰ ਨੇਕੀ ਦੀ ਝਲਕ ਨਜ਼ਰ ਆਈ। ਹੁਣ ਜੇ ਮੈਨੂੰ ਮੌਤ ਵੀ ਆ ਜਾਵੇ ਤਾਂ ਮੇਰੀ ਆਤਮਾ ਰੱਬ ਮੂਹਰੇ ਬਿਨਾਂ ਕਿਸੇ ਡਰ ਦੇ ਜਾ ਖੜ੍ਹੀ ਹੋਵੇਗੀ ਤੇ ਉਹ ਖੁਸ਼ੀ ਅਤੇ ਅਸ਼ੀਰਵਾਦੀ ਪਲ ਹੋਵੇਗੇ ਹੋਣਗੇ। ਮੈਂ ਆਪਣੀ ਬੁੱਧੀ ਤੇ ਬੁੱਧੀ ਦੇ ਪਰਦਿਆਂ ਨੂੰ ਵੱਡੇ ਵੱਡੇ ਧਾਰਮਿਕਾਂ ਮੂਹਰੇ ਖੋਲ੍ਹ ਕੇ ਰੱਖਿਆ ਅਤੇ ਸਖਤੀ ਨਾਲ ਇਹ ਆਖਿਆ ਹੈ ਕਿ ਮੈਂ ਅਜਿਹਾ ਕੋਈ ਕੰਮ ਨਹੀਂ ਕਰਾਂਗੀ ਜਿਸ ਨੂੰ ਮੇਰਾ ਦਿਲ ਨਾ ਮੰਨੇ। ਮਨੁੱਖ ਦਾ ਮਨ ਰੱਬੀ ਸ਼ਖਸੀਅਤ ਦਾ ਇੱਕ ਜਾਦੂ ਹੈ। ਮੈਂ ਆਪਣੇ ਦਿਲ ਦੀ ਆਵਾਜ਼ ਅਤੇ ਦੇਵਦੂਤਾਂ ਦੀ ਆਵਾਜ਼ ਤੋਂ ਬਿਨਾਂ ਕੋਈ ਦੂਸਰੀ ਆਵਾਜ਼ ਨਹੀਂ ਸੁਣਾਂਗੀ। ਇਹ ਹੈ ਮੇਰੀ ਕਹਾਣੀ, ਜਿਸ ਨੂੰ ਬੈਰੂਤ ਦੇ ਲੋਕ ਜੀਵਨ ਲਈ ਸ਼ਰਾਪ ਅਤੇ ਸਮਾਜ ਲਈ ਇੱਕ ਬਿਮਾਰੀ ਸਮਝਦੇ ਹਨ। ਪਰ ਉਹ ਉਸ ਵੇਲੇ ਸ਼ਰਮਸਾਰ ਹੋਣਗੇ ਜਦੋਂ ਉਹ ਪ੍ਰੇਮ ਦੀ ਅਸਲੀਅਤ ਨੂੰ ਸਮਝਣਗੇ ਜੋ ਉਹਨਾਂ ਦੇ ਪ੍ਰੇਮ ਦੀ ਹਨੇਰੀ ਨੂੰ ਰੂਹ 'ਚ ਮੌਜੂਦ ਹੈ। ਉਹਨਾਂ ਦੇ ਦਿਲਾਂ ਦੀ ਇਹ ਸੱਚਾਈ ਉਵੇਂ ਹੀ ਉੱਗੇਗੀ ਜਿਵੇਂ ਦੱਬੀਆਂ ਲਾਸ਼ਾਂ ਦੀ ਧਰਤੀ 'ਤੇ ਸੂਰਜ ਫੁੱਲਾਂ ਨੂੰ ਪੈਦਾ ਕਰਦਾ ਹੈ। ਉਸ ਵੇਲੇ ਜਦੋਂ ਉਹ ਮੇਰੀ ਕਬਰ ਦੇ ਨੇੜਿਓਂ ਲੰਘਣਗੇ ਅਤੇ ਠਹਿਰ ਜਾਣਗੇ, ਫਿਰ ਕਹਿਣਗੇ, ਇੱਥੇ ਰੋਜ਼ ਹਨੀ ਸੌਂ ਰਹੀ ਹੈ, ਜਿਸ ਨੇ ਸਮਾਜ ਦੇ ਗਲੇ ਸੜੇ ਕਾਨੂੰਨ ਦੇ ਬੰਧਨਾਂ ਤੋਂ ਖਲਾਸੀ ਪਾ ਲਈ ਤਾਂ ਕਿ ਉਹ ਰੱਬ ਦੇ ਸੱਚੇ ਪ੍ਰੇਮ ਦੇ ਕਾਨੂੰਨ ਨੂੰ ਮੰਨ ਸਕੇ। ਉਸ ਨੇ ਆਪਣਾ ਚਿਹਰਾ ਸੂਰਜ ਵੱਲ ਕਰ ਲਿਆ ਤਾਂ ਕਿ ਆਪਣਾ ਪਰਛਾਵਾਂ ਇਹਨਾਂ ਖੋਪੜੀਆਂ ਅਤੇ ਕੰਡਿਆਂ 'ਚ ਨਾ ਦੇਖ ਸਕੇ। ਤਦੇ ਬੂਹਾ ਖੁੱਲ੍ਹਿਆ ਅਤੇ ਇੱਕ ਸੁੰਦਰ ਬਣਦਾ ਧਨਦਾ ਨੌਜਵਾਨ ਅੰਦਰ ਆਇਆ। ਉਸ ਦੀਆਂ ਅੱਖਾਂ 'ਚੋਂ ਜਾਦੂ ਦੀਆਂ ਕਿਰਨਾਂ ਜਿਹੀਆਂ ਨਿਕਲ ਰਹੀਆਂ ਸਨ ਅਤੇ ਬੁੱਲ੍ਹਾਂ 'ਤੇ ਮੁਸਕਰਾਹਟ ਨੱਚ ਰਹੀ ਸੀਗੀ। ਰੋਜ਼ ਹਨੀ ਖੜ੍ਹੀ ਹੋ ਗਈ ਤੇ ਉਸ ਦਾ ਹੱਥ ਫੜ ਕੇ ਮੇਰੇ ਕੋਲ ਲੈ ਆਈ। ਉਸ ਨੇ ਨੌਜਵਾਨ ਨੂੰ ਮੇਰੇ ਨਾਲ ਨਾਂ ਬੜੇ ਮਾਣ ਨਾਲ ਅਤੇ ਉਸ ਦਾ ਨਾਂ ਮੈਨੂੰ ਬੜੀ ਸਾਦਗੀ ਨਾਲ ਦੱਸਿਆ। ਮੈਂ ਤੁਰੰਤ ਸਮਝ ਗਿਆ ਕਿ ਇਹ ਉਹੀ ਨੌਜਵਾਨ ਹੈ ਜਿਸ ਲਈ ਰੋਜ਼ ਹਨੀ ਨੇ ਦੁਨੀਆ ਠੁਕਰਾਈ ਅਤੇ ਸਮਾਜ ਦੇ ਅੰਨ੍ਹੇ ਕਾਨੂੰਨ, ਬੋੜੇ ਰਿਵਾਜ਼ਾਂ ਨੂੰ ਲੱਤ ਮਾਰੀ। ਅਸੀਂ ਚੁੱਪਚਾਪ ਬੈਠ ਗਏ। ਮੈਂ ਉਹਨਾਂ ਵੱਲ ਦੇਖਿਆ, ਦੋਵੇਂ ਜੁੜ ਕੇ ਬੈਠੇ ਸਨ। ਮੈਂ ਰੋਜ਼ ਹਨੀ ਦੀ ਗਾਥਾ ਦਾ ਭਾਵ ਜੋ ਹੁਣ ਤੱਕ ਨਹੀਂ ਸਮਝਿਆ ਸੀਗਾ, ਹੁਣ ਝੱਟ ਸਮਝ ਗਿਆ। ਮੈਂ ਜਾਣ ਗਿਆ ਕਿ ਸਮਾਜ ਦੇ ਵਿਰੁੱਧ ਬਗਾਵਤ ਦਾ ਕੀ ਮਤਲਬ ਹੈ। ਮੇਰੇ ਸਾਹਮਣੇ ਦੋ ਸਰੀਰ ਤਾਂ ਬੈਠੇ ਹਨ, ਪਰ ਉਹਨਾਂ ਦੀ ਇੱਕ ਆਤਮਾ ਵਸ ਰਹੀ ਹੈ। ਦੋਵੇਂ ਜ਼ੁਬਾਨ ਅਤੇ ਏਕਤਾ ਦੀਆਂ ਮੂਰਤੀਆਂ ਹਨ। ਉਹਨਾਂ ਦੇ ਦਿਲਾਂ 'ਚ ਸੱਚਾ ਪ੍ਰੇਮ ਹੈ। ਉਹ ਲੋਕਾਂ ਦੀ ਬਰਬਕ ਦੀ ਪਰਵਾਹ ਨਹੀਂ ਕਰਦੇਗੇ।
ਦੋਵੇਂ ਦਿਲੋਂ ਇੱਕ ਹਨ ਅਤੇ ਦੋਵਾਂ ਦੇ ਸਾਫ਼ ਅਤੇ ਪਵਿੱਤਰ ਚਿਹਰਿਆਂ ਤੋਂ ਮਨੁੱਖਤਾ ਦੇ ਪਵਿੱਤਰਤਾ ਦੀ ਝਲਕ ਦਿਖਾਈ ਦਿੰਦੀ ਹੈ। ਇਸ ਤੋਂ ਪਿੱਛੋਂ ਮੈਂ ਆਪਣੇ ਆਪ ਨੂੰ ਕਿਹਾ, ਦੁਨੀਆ 'ਚ ਅਜਿਹੀਆਂ ਬੇਅੰਤ ਔਰਤਾਂ ਹਨ ਜੋ ਆਪਣੇ ਗਰੀਬ ਪਤੀਆਂ ਨੂੰ ਛੱਡ ਕੇ ਧਨਾਢ ਵਿਅਕਤੀਆਂ ਨਾਲ ਨਿਕਲ ਜਾਂਦੀਆਂ ਹਨ। ਅੱਯਾਸ਼ੀ ਉਹਨਾਂ ਨੂੰ ਅੰਨ੍ਹਾ ਕਰ ਦਿੰਦੀ ਹੈ ਅਤੇ ਉਹ ਬੇਇੱਜ਼ਤੀ ਅਤੇ ਦਾਗੀ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਹੋ ਜਾਂਦੀਆਂ ਹਨ। ਪਰ ਕੀ ਰੋਜ਼ ਹਨੀ ਵੀ ਧੋਖੇਬਾਜ਼ ਸੀ, ਜੋ ਇੱਕ ਧਨਾਢ ਵਿਅਕਤੀ ਦੀ ਕੋਠੀ 'ਚੋਂ ਨਿਕਲ ਕੇ ਇੱਕ ਗਰੀਬ ਵਿਅਕਤੀ ਦੀ ਝੌਂਪੜੀ 'ਚ ਚਲੀ ਗਈ? ਅਕਸਰ ਅਗਿਆਨ ਇੱਕ ਔਰਤ ਦੇ ਸਨਮਾਨ ਨੂੰ ਮਾਰ ਕੇ ਉਸ 'ਚ ਕਾਮ ਭਾਵਨਾ ਪੈਦਾ ਕਰ ਦਿੰਦਾ ਹੈ। ਉਹ ਆਪਣੇ ਪਤੀਆਂ ਨੂੰ ਆਪਣੀਆਂ ਇੱਛਾਵਾਂ ਦੀ ਤ੍ਰਿਪਤੀ ਲਈ ਛੱਡ ਦਿੰਦੀਆਂ ਹਨ ਅਤੇ ਹੋਰਨਾਂ ਨਾਲ ਨਿਕਲ ਜਾਂਦੀਆਂ ਹਨ। ਕੀ ਰੋਜ਼ ਹਨੀ ਵੀ ਇੱਦਾਂ ਕੀਤਾ ਆ? ਮੈਂ ਤੁਰਦਾ ਜਾ ਰਿਹਾ ਸਾਂ। ਰੋਜ਼ ਹਨੀ ਦੀ ਆਵਾਜ਼ ਮੇਰੇ ਕੰਨਾਂ 'ਚ ਗੂੰਜ ਰਹੀ ਸੀਗੀ। ਅੰਤ ਮੈਂ ਸ਼ਹਿਰ ਦੇ ਨੇੜੇ ਪਹੁੰਚ ਗਿਆ। ਸੂਰਜ ਡੁੱਬ ਰਿਹਾ ਸੀਗਾ। ਚਾਰੇ ਪਾਸੇ ਸੰਨਾਟਾ ਛਾਇਆ ਹੋਇਆ ਸੀਗਾ। ਪੰਛੀ ਸ਼ਾਮ ਦੇ ਗੀਤ ਗਾ ਰਹੇ ਸਨ। ਮੈਂ ਰੁਕ ਗਿਆ। ਆਪਣੇ ਆਪ ਨੂੰ ਕਹਿਣ ਲੱਗਾ, ਆਜ਼ਾਦੀ ਦੇ ਸਵਰਗ ਮੂਹਰੇ ਇੱਕ ਦਰੱਖਤ ਮਹਿਕਾ ਮਹਿਕਾਂ ਭਰੀ ਹਵਾ ਦੇ ਝੋਂਕਿਆਂ ਦਾ ਆਨੰਦ ਲੈ ਰਹੇ ਹਨ ਅਤੇ ਚੰਨ ਸੂਰਜ ਆਪਣੀਆਂ ਰੋਸ਼ਨੀਆਂ ਨਾਲ ਬਾਗੋ-ਬਾਗ ਹੋ ਰਹੇ ਹਨ। ਇਹ ਪੰਛੀ ਆਜ਼ਾਦੀ ਦੀ ਹਵਾ ਵਿੱਚ ਖੁੱਲ੍ਹੇ ਸਾਹ ਲੈ ਰਹੇ ਹਨ ਅਤੇ ਫੁੱਲ ਆਜ਼ਾਦੀ ਦੀ ਖੁਸ਼ਬੂ ਖਿਲਾਰ ਰਹੇ ਹਨ। ਮਨੁੱਖ ਨੇ ਇੱਕ ਡੂੰਘਾ ਅਤੇ ਹਨੇਰੀ ਕਬਰ ਪੁੱਟ ਕੇ ਆਪਣੇ ਦਿਲ ਅਤੇ ਉਦੇਸ਼ ਨੂੰ ਉਸ 'ਚ ਦੱਬ ਦਿੱਤਾ ਹੈ। ਜੇ ਉਸ ਕਬਰ 'ਚੋਂ ਕੋਈ ਉੱਠ ਖੜ੍ਹੇ ਅਤੇ ਸਮਾਜ ਦੇ ਉਸਦੇ ਕਾਰਨਾਮਿਆਂ 'ਚੋਂ ਬਾਗੀ ਹੋ ਜਾਵੇ ਤਾਂ ਉਸ ਦੇ ਬਾਗੀ ਅਤੇ ਲੱਚਰ ਹੋਣ ਦਾ ਦੋਸ਼ ਲੱਗਦਾ ਹੈ। ਪਰ ਕੀ ਮਨੁੱਖ ਪਰਲੋ ਤੱਕ ਇਸ ਗਲੇ-ਸੜੇ ਸਮਾਜ ਦੀ ਗੁਲਾਮੀ ਵਿੱਚ ਜ਼ਿੰਦਗੀ ਲੰਘਾਉਂਦਾ ਰਹੇਗਾ ਜਾਂ ਸਮੇਂ ਦੇ ਨਾਲ ਆਪਣੀ ਆਤਮਾ ਨੂੰ ਇਹਨਾਂ ਬੰਨ੍ਹਾਂ 'ਚੋਂ ਮੁਕਤ ਕਰ ਸਕੇਗਾ ਅਤੇ ਆਪਣੀ ਆਤਮਾ ਲਈ ਮੁੜ ਤੋਂ ਜੀ ਸਕੇਗਾ? ਕੀ ਮਨੁੱਖ ਆਪਣੇ ਪਛੜੇਪਨ ਨੂੰ ਹੀ ਦੇਖਦਾ ਰਹੇਗਾ ਤਾਂ ਉਹ ਸੂਰਜ ਵੱਲ ਮੂੰਹ ਕਰੇਗਾ ਤਾਂ ਕਿ ਉਹ ਇਹਨਾਂ ਖੋਪੜੀਆਂ 'ਚੋਂ ਆਪਣਾ ਪਰਛਾਵਾਂ ਵੀ ਨਾ ਦੇਖ ਸਕੇ?